ਤਿਆਰੀ।
ਅਸੀਂ ਵੀ ਨਾਲ ਤਾਂ ਟੈਨਸ਼ਨ ਨਾ ਲਓ।
ਹਾਂਜੀ, ਸਾਨੂੰ ਦੀਦੀ ਹੁਣੀ ਮਿਲੇ ਸੀ ਪੰਡੋਰੀ ਤੋਂ, ਮਨਪ੍ਰੀਤ ਦੀਦੀ ਹੈ ਨਾ। ਦੀ ਚੱਲੇ ਰੋਣ ਲੱਗ ਪਈ ਕੁੜੀ, ਰੋਣ ਲੱਗ ਪਈ। ਚੱਲ ਚੁੱਪ ਕਰਾ।
ਕਰ ਲਿਆ ਮੰਮਾ ਨੇ ਆਪਣਾ ਕੰਮ ਖਤਮ ਕਰ ਲਿਆ, ਮੇਰਾ ਕੰਮ ਹੈ ਰਹਿੰਦਾ ਆ। ਮੰਮਾ ਨੇ ਕਿਚਨ ਵੀ ਸਾਫ਼ ਕਰਤੀ ਆ, ਆਫਿਸ ਵਗੈਰਾ ਵੀ ਸਾਫ਼ ਕਰਤਾ, ਸਾਰਾ ਕਲੀਨ ਵਗੈਰਾ ਕਰਤਾ। ਆਹ ਦੇਖੋ ਜੀ, ਸਾਰਾ ਆਫਿਸ ਸਾਫ਼ ਹੋ ਗਿਆ। ਮੈਂ ਸਵੇਰੇ ਕੱਪੜੇ ਸੁੱਕਣੇ ਪਾਏ ਤੇ ਦੇਖ ਸਕਦੇ ਹੋ ਤੁਸੀਂ, ਕੱਪੜੇ ਸਾਰੇ ਥੱਲੇ ਡਿੱਗ ਚੁੱਕੇ ਆ। ਤੇ ਬਾਕੀ ਹੁਣ ਆਪਾਂ ਕਿੱਥੇ ਜਾਣਾ ਆ, ਉਹ ਤੁਹਾਨੂੰ ਦੱਸਦੇ ਆ ਕਿੱਥੇ ਜਾਣਾ ਆ।
ਹਾਂ,
ਆਪਾਂ ਤੁਹਾਨੂੰ ਦੱਸਾਂਗੇ ਕਿੱਥੇ ਜਾਣਾ ਕਿੱਥੇ ਨਹੀਂ। ਸੋ ਮੰਮਾ ਹੁਣ ਕਰਦੇ ਪਏ ਆਪਣਾ ਕੰਮ ਤੇ ਮੈਂ ਕੱਪੜੇ ਜਿਹੜੇ ਸੀਗੇ ਹੈ ਅੱਛਾ ਲਾ ਲਓ।
ਰੋਟੀ ਮੈਂ ਕਿਹਾ ਲਾ ਲਓ ਹੁਣ ਰੋਟੀ।
ਤੇ ਮੈਂ ਜਿਹੜੇ ਕੱਪੜੇ ਸੀਗੇ ਮੰਮਾ, ਗਰਮ ਜਿਹੜੇ ਕੱਪੜੇ ਸੀਗੇ ਨਾ, ਜਿਹੜੇ ਕੱਪੜੇ ਸੀਗੇ ਉਹ ਚੱਕ ਕੇ ਮੈਂ ਸਾਰੇ ਉਹ ਕਰਤੇ ਆ।
ਚੱਕ ਕੇ ਬੈੱਡ ਤੇ ਰੱਖ ਲਓ। ਹੂੰ।
ਮੋਟੇ ਜਿਹੜੇ ਕੱਪੜੇ ਸੀਗੇ ਉਹ ਮੈਂ ਸਾਰੇ ਰੱਖਣ ਲੱਗੀ ਕੋਠੇ ਤੇ, ਤੇ ਜਿਹੜੇ ਪਤਲੇ ਆ ਉਹ ਇੱਥੇ ਰੱਖ ਦੇਣੇ ਆ।
ਹੂੰ। ਉਹ ਵਿੱਚ ਮੈਂ ਕੱਢੇ, ਪੇਟੀ ਚੋਂ ਵੀ ਕੱਢੇ ਤੁਹਾਡੇ ਪਾਉਣ ਵਾਲੇ।
ਅੱਛਾ।
ਜਿਹੜਾ ਲਿਫਾਫਾ ਨਹੀਂ ਸੀ ਇੱਕ, ਉਹ ਮੈਂ ਕੱਢਿਆ, ਬੈੱਡ 'ਚ ਪਿਆ।
ਹਾਂ ਹਾਂ ਹਾਂ, ਠੀਕ ਆ,
ਮੈਂ ਤਾਂ ਕੱਢੇ, ਮੈਂ ਕਿਹਾ ਪਤਲੇ ਆ ਉਹ, ਹੁਣ ਪੈਣੇ ਆ।
ਠੀਕ ਆ। ਤਾਂ ਦੇਖਦੇ ਆ ਹੁਣ ਵਿਕਰਮ ਹੁਣੀ ਕੀ ਕਰਦੇ ਪਏ ਆ। ਤੇ ਬਾਕੀ ਇਹਨਾਂ ਦਾ ਤਾਂ ਫੋਨ ਨਹੀਂ ਦੋਨੋਂ ਪਿਓ ਪੁੱਤਾਂ ਦਾ ਮਾਣ ਹੈਗਾ। ਤਾਂ ਅਸੀਂ ਕੀ ਕਰਨਾ ਇਹਨਾਂ ਦੇ ਨਾਲ। ਆ ਕੀ ਕਰਦੇ ਪਏ? ਤੁਹਾਡਾ ਦੋਨਾਂ ਦਾ ਕੰਮ ਹੀ ਇਹ ਹੁੰਦਾ ਹੈ? ਤੁਹਾਡਾ ਦੋਨਾਂ ਦਾ ਕੰਮ ਹੀ ਇਹ ਹੁੰਦਾ? ਤੁਸੀਂ ਦੋਨੇ ਜਣੇ ਫੋਨ ਤੇ ਹੀ ਲੱਗੇ ਰਿਹਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ, ਇੱਥੇ ਬਹਿ ਜਾ।
ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਤੁਸੀਂ ਸਾਰਿਆਂ ਨੇ ਸੋਚਦੇ ਹੋਣੇ ਆ ਵੀ ਅੱਜ ਸ਼ੁਰੂਆਤ ਬਲੌਗ ਦੀ ਗੱਡੀ 'ਚ ਕੀਤੀ ਆ, ਵੀ ਕਿੱਥੇ ਚੱਲੇ ਆ ਇਹ ਸਾਰੇ ਜਣੇ। ਅੱਜ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦੱਸਦੇ ਆ ਵੀ ਕਿੱਥੇ ਚੱਲੇ ਆ। ਤੇ ਬਹੁਤ ਹੀ ਵਧੀਆ ਜਗ੍ਹਾ ਚੱਲੇ ਆ ਵੀ ਮਤਲਬ ਸਾਰੇ ਜਣੇ ਤਰਸਦੇ ਆ ਉਹ ਜਗ੍ਹਾ ਤੇ ਜਾਣ ਨੂੰ ਤਰਸਦੇ ਆ। ਤੇ ਆਪਾਂ ਚੱਲੇ ਆ। ਯਾਰ ਅੱਗੇ ਰਸ਼ ਕਾਹਦਾ ਪਿਆ? ਉਹ ਉਹ ਟਾਇਰ ਟੂਰ ਮੈਨੂੰ ਲੱਗਦਾ ਫਟ ਗਿਆ ਨਾ, ਕੁਝ ਹੋਇਆ ਨਾ ਅੱਗੇ।
ਕਾਹਦਾ ਆ? ਹਾਂ ਹਾਂ, ਟਰੱਕ ਨੂੰ ਹੋਇਆ
ਆਹੋ ਆ,
ਆਇਓ
ਕੁਛ।
ਟਰੱਕ ਆ।
ਦੇਖਦਾ ਮੈਂ ਅੱਗੇ ਜਾ ਕੇ।
ਤੇ
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਰੁਕਿਓ।
ਤੇ ਹੀ ਖੜਾ।
ਉਹ ਖੜਾ ਟਰੱਕ ਤੇ ਇੱਕ ਗੱਡੀ ਖੜੀ, ਦਾਜ ਵਾਲੀ ਗੱਡੀ। ਵਿਆਹ ਵੀ ਤੇ ਚੱਲੇ ਲੱਗਦੇ ਆ ਨਾ।
ਹਾਂ,
ਅੱਛਾ, ਉੱਦਾਂ ਖੜੇ ਆ, ਉੱਦਾਂ ਖੜੇ ਆ, ਉੱਦਾਂ।
ਤੇ ਖੜਾ।
ਓਕੇ ਓਕੇ, ਸੌਖਾ ਸੌਖਾ, ਓਕੇ। ਹਾਂਜੀ, ਲੋ ਜੀ, ਰੈਡੀ ਹੋ ਗਏ ਆ ਸਾਰੇ ਜਾਣੇ ਤੇ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਤਾਇਆ ਜੀ ਮਿਲ ਗਏ ਸੀ। ਆਹ ਖੜੇ ਤਾਇਆ ਜੀ, ਲੱਗਦਾ ਰਾਹ ਚ ਆਦੇ ਤਾਏ ਨੂੰ ਫੋਨ ਆ ਗਿਆ ਤੇ ਅਸੀਂ ਚੱਲੇ ਸੀਗੇ। ਤਾਇਆ ਜੀ ਆ ਕੇ ਘਰੇ ਗੱਲਬਾਤ ਕਰਨ ਲੱਗ ਪਏ, ਘੰਟਾ ਕੁ ਲੱਗ ਗਿਆ ਨਾ ਤੇ ਚਾਹ ਪਾਣੀ ਬਣਾ ਲਾ।
ਹਾਂਜੀ, ਤਿਆਰ ਤਾਂ ਆਪਾਂ ਕਾਫੀ ਟਾਈਮ ਦੇ ਪਏ ਸੀਗੇ।
ਹੁਣ ਨੂੰ ਤਾਂ ਪਹੁੰਚ ਜਾਣਾ ਸੀ।
ਹਾਂ, ਹੁਣ ਆਪਾਂ ਪਹੁੰਚ ਜਾਣਾ ਸੀਗਾ।
ਤੇ ਸਾਰੇ ਜਾਣੇ ਪਿਆਰ ਦੇ ਨਾਲ ਕਮੈਂਟਾਂ 'ਤੇ ਲਿਖ ਦਿਓ ਜੈ ਰਾਜਾ ਸਾਹਿਬ ਜੀ। ਤੇ ਲੋ ਜੀ, ਹੁਣ ਪਹਿਲਾਂ ਤਾਂ ਆਪਾਂ ਜਾਵਾਂਗੇ ਇੱਥੋਂ ਸਿੱਧਾ ਆਦਮਪੁਰ। ਆਦਮਪੁਰ ਤੋਂ ਕੌਣ ਕੌਣ ਸਾਨੂੰ ਦੇਖਦਾ ਆ, ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਆਦਮਪੁਰ ਵਾਲੇ। ਮੰਮੀ ਪਿੱਛੇ ਬੈਠੇ ਨੇ। ਗੱਡੀ ਦਾ ਗੱਡੀ ਦਾ ਏਸੀ ਕਰ ਦਿੱਤਾ ਹੁਣ, ਗਰਮੀ ਜ਼ਿਆਦਾ ਹੋ ਗਈ ਆ।
ਗਰਮੀ ਵੀ
ਮੈਨੂੰ ਕਹਿ ਸਤਿ ਸ਼੍ਰੀ ਅਕਾਲ।
ਗਾਵਾਂ
ਗਾਵਾਂ ਬਹੁਤ ਏਦਾਂ ਨੂੰ ਗਾਵਾਂ ਪਸੰਦ ਤੇ ਘੋੜੇ, ਗਾਵਾਂ ਤੇ ਘੋੜੇ ਰੱਖਣੇ ਆ। ਸ਼ੇਰ ਵੀ ਰੱਖਣਾ? ਸ਼ੇਰ ਰੱਖਣਾ? ਕਿੰਨੇ ਸ਼ੇਰ ਰੱਖਣੇ?
ਹਾਥੀ ਵੀ। ਮੇਰੇ ਕੋ ਸਤਿ ਸ੍ਰੀ ਅਕਾਲ। ਸਤਿ ਸ੍ਰੀ
ਹੱਥ ਜੋੜ ਕੇ ਕਹਿ, ਹੱਥ ਜੋੜ ਕੇ, ਦੋਨੇ ਹੱਥ ਜੋੜ ਕੇ ਕਹਿ ਸਤਿ ਸ੍ਰੀ ਅਕਾਲ।
ਇਹ ਮੈंने ਏਦਾਂ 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 ਕੋ ਸਤਿ ਸ੍ਰੀ ਅਕਾਲ।
ਗਾਈ ਇਹ ਮੇਰੀ ਗਾਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੱਚ ਕਰ ਲੈ ਤੂੰ ਸੱਚ ਕੇ ਕਹਿ ਕਿੱਥੇ ਸਕੂਲ?
ਸਕੂਲ।
ਕਿੱਥੇ ਸਕੂਲ?
ਹਾਂਜੀ ਲਓ ਜੀ, ਜਾਂਦੇ ਜਾਂਦੇ ਗੱਡੀ 'ਚ ਥੋੜੀ ਜਿਹੀ ਪ੍ਰੋਬਲਮ ਆ ਗਈ। ਉਹ ਨਾ ਹਵਾ ਜੀ ਲੱਗਦੀ ਹੈ ਵੀ ਜਿੱਦਾਂ ਘੱਟ ਵੱਧ ਹੁੰਦੀ ਆ। ਭਾਜੀ ਲੱਗਿਆ ਚੈੱਕ ਕਰਨ। ਜ਼ਿਆਦਾ ਭਾਜੀ ਘੱਟ ਆ? ਘੱਟ ਸੀ ਪੱਚੀ। ਕਿੰਨੀ ਚਾਹੀਦੀ ਆ? ਪੈਂਤੀ ਚਾਹੀਦੀ, ਬਹੁਤ ਘੱਟ ਸੀ। ਓਕੇ, ਇਹ ਟਾਇਰ 'ਚ ਘੱਟ ਜਾਂਦੀ ਭਾਜੀ ਉੱਦਾਂ ਵੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਆ ਹਵਾਈ ਆਦਮਪੁਰ ਹਵਾਈ ਅੱਡਾ, ਏਅਰਪੋਰਟ ਏਅਰਪੋਰਟ। ਮੈਂ ਕਿਹਾ ਤੁਸੀਂ ਅੱਜ ਖੁਸ਼ ਹੋ ਜਾਓਗੇ ਜਿੱਥੇ ਚੱਲੇ ਆ ਅਸੀਂ। ਸਾਰਿਆਂ ਨੂੰ ਇੱਕ ਮੌਕਾ ਦਈਏ ਅੱਜ, ਉਹ ਤੁਸੀਂ ਬਲੌਗ 'ਚ ਦੇਖਿਓ ਹੁਣ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਰਾਜਾ ਸਾਹਿਬ। ਹੁਣ ਆਪਾਂ ਚੱਲੇ ਆ ਮੱਥਾ ਟੇਕਣ ਤੇ ਚਲਿਏ।
ਆਜੋ।
ਮੰਨੂ ਸਾਡੇ ਨਾਲ ਪਹਿਲੀ ਵਾਰੀ ਰੁਮਾਲ ਬੰਨਿਆ, ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਮੰਨੂ ਕੀ ਸ਼ੇਰ, ਆਪਾਂ ਕਿੱਥੇ ਆਏ ਆ? ਕਿੱਥੇ ਆਏ ਆਪਾਂ?
ਬਾਪੂ
ਠੀਕ ਹੈ, ਜਦੋਂ ਉਹਦੀ ਮਾਂ ਦੀ ਵਾਰੀ ਆਈ ਤਾਂ ਮਾਂ ਵਾਰੀ ਉਹਨੇ ਇੰਨੀ ਕੁ ਛੱਡਤੀ ਤਾਂ ਉਹਨੂੰ ਆਵਾਜ਼ ਮਾਰੀ, ਕਹਿੰਦੇ ਮੰਮੀ ਤੂੰ ਪੀ ਲਾ।
ਅੱਛਾ।
ਤੇ ਉਦੋਂ ਕਹਿਣ ਲੱਗ ਗਏ ਵੀ ਦੂਜਾ ਦਾ ਗਲਾਸ ਜੇ ਕਰਾਇਆ ਤਾਂ ਉਹਦਾ ਮਹਿੰਗਾ ਹੋਣਾ ਆ।
ਅੱਛਾ, ਮਤਲਬ ਮੰਮੀ ਯਾਰੀ ਮਹਿੰਗਾ ਹੋ ਗਿਆ, ਆਪਣੇ ਵਾਰੀ ਸਸਤਾ।
ਹਾਂ, ਮੰਮੀ ਵਾਰੀ ਮਹਿੰਗਾ ਹੋ ਗਿਆ, ਜਨਾਨੀ ਵਾਰੀ ਸਸਤਾ
ਅੱਛਾ, ਅਸੀਂ ਤਾਂ ਪਰ ਅੱਧਾ ਕਦੀ ਕੀਤੀ ਨਹੀਂ,
ਆ। ਮੈਂ ਤਾਂ ਆਪ ਘੁੱਟ ਜੋ ਭਰ ਕੇ ਮੰਮੀ ਨੂੰ ਦਿੱਤੀ
ਆਪਾਂ ਨਹੀਂ ਪਰ ਅੱਧਾ ਕਦੀ ਕੀਤੀ। ਸਾਡੇ ਮਾਂ ਤੋਂ ਉੱਤੇ ਕੁਝ ਵੀ ਨਹੀਂ ਹੈਗਾ, ਸਹੀ ਕਿ ਨਹੀਂ?
ਨਾ। ਅਸੀਂ ਆਪਣੇ ਆਪ ਚੀਜ਼ ਨਾ ਭਾਵੇਂ ਖਾਈਏ, ਮੰਮੀ ਨੂੰ ਜ਼ਰੂਰ ਪੁੱਛੀਦੀ ਆ।
ਹਾਂ, ਮੰਮੀ ਨੂੰ ਜ਼ਰੂਰ ਆਣਾ। ਚਲੋ ਜੀ, ਆਪਾਂ ਆ ਗਏ ਆ ਰਾਜਾ ਸਾਹਿਬ ਜੀ ਮਜਾਰੇ ਤੇ, ਤੇ ਬਹੁਤ ਜ਼ਿਆਦਾ ਰਸ਼ ਆ ਇੱਥੇ ਤਾਂ ਅੱਜ। ਦੁਕਾਨਾਂ ਹੀ ਬੜੀਆਂ। ਐਨਕਾਂ ਉਣਕਾਂ ਲੈ ਲਈ ਅੱਜ ਹਨਾ ਪ੍ਰੀਤ?
ਤੁਹਾਨੂੰ ਲੋੜ ਆ। ਅਰੇ ਸੱਚ ਇੱਥੋਂ ਨੀ ਲਈ ਦੀਆਂ।
ਐਨਕਾਂ ਲੈ ਲਵਾਂ ਹੈ? ਐਨਕ
ਮੈਂ ਜੁੱਤੀ ਲੱਗੀ ਸੀ ਲੈਣ, ਪਰ ਏਦਾਂ ਗੁਰੂ ਘਰ ਤੋਂ ਨਹੀਂ ਲਈਦੀ,
ਕਿਉਂ? ਉਹ ਫਿਰ ਲਾਈਆਂ ਕਾਹਦੇ ਉਹਨਾਂ ਨੇ?
ਨਹੀਂ ਲਈਦੀ।
ਚੱਲ ਚਲੋ ਆਜੋ ਅੱਗੇ।
ਲਓ ਜੀ, ਅੱਜ ਬਹੁਤ ਜ਼ਿਆਦਾ ਰਸ਼ ਪੈ ਚੁੱਕਾ ਆ ਤੇ ਅੱਜ ਸੰਡੇ ਆ, ਇਸ ਕਰਕੇ
ਅੱਜ ਕਿੰਨਾ ਨਾ ਐਤਵਾਰ ਆ, ਅੱਜ ਦਾ ਜ਼ਿਆਦਾ ਹੁੰਦਾ ਰਾ।
ਆ ਸੰਡੇ ਵਾਲੇ ਦਿਨ ਕਾਫੀ ਜ਼ਿਆਦਾ ਰਸ਼ ਹੁੰਦਾ ਆ। ਲਓ ਜੀ,
ਗਰਮ ਪਾਉਂਗੇ ਗਰਮ ਰਹੇਗਾ, ਠੰਡਾ ਪਾਉਂਗੇ ਗਰਮ ਪਾਉਂਗੇ ਗਰਮ, ਗਰਮ ਪਾਉਂਗੇ ਗਰਮ, ਠੰਡਾ ਰਹੂਗਾ ਠੰਡਾ।
ਲੈ ਦਾ ਪਿੰਕ ਕਲਰ ਦੀ ਲੈ ਲਓ,
ਨਹੀਂ ਐਨੂੰ
ਚਾਹ ਦੁੱਧ, ਚਾਹ ਦੁੱਧ ਕੌਫੀ ਜੋ ਮਰਜ਼ੀ ਪਾਓ।
ਪਿੰਕ ਕਲਰ ਦੀ ਲੈ ਲਓ।
ਪਹਿਲਾਂ ਮੱਥਾ ਟੇਕ ਲਈ। ਇੱਥੇ ਹੀ ਆ ਭਾਜੀ, ਇੱਥੇ ਹੀ ਆ ਨਾ ਭਾਜੀ, ਮੱਥਾ ਟੇਕ ਲਈ ਆਜੋ, ਫੇਰ ਲੈਂਦੇ ਆਪਾਂ।
ਮੱਥਾ ਟੇਕ ਲੈ, ਫੇਰ ਇਹਨੇ ਸੈੱਟ ਨਾ ਲਵੇ ਨਿਆਣਾ ਕਿਤੇ।
ਇਹ ਕਿਹੜਾ ਪਤੀਸੇ ਬੇਸਣ ਆ?
ਲਓ ਜੀ, ਆਪਾਂ ਪ੍ਰਸ਼ ਬੇਸਣ ਦਾ ਪ੍ਰਸ਼ਾਦ ਵੀ ਲੈ ਲਿਆ, ਆਪਾਂ ਤੇਲ ਵੀ ਲੈ ਲਿਆ।
ਚਲੋ ਆਜੋ।
ਚਲੋ ਜੀ,
ਬਣਾ ਲਓ।
ਰਸ਼ ਕਿੰਨਾ ਨਾ ਅੱਜ?
ਕਿੰਨਾ ਜ਼ਿਆਦਾ ਰਸ਼ ਆ।
ਚਲੋ ਆਜੋ,
ਵਾਹ ਜੀ, ਜੈ ਰਾਜਾ ਸਾਹਿਬ ਜੀ ਦੀ।
ਸਜਾਇਆ ਦੇ ਕਿੰਨਾ ਸੋਹਣਾ ਰਾਜਾ ਨਾ।
ਚਲੋ ਆਜੋ, ਚਲੋ।
ਦੇਖੋ ਜੀ ਰਾਜਾ।
ਹਾਂਜੀ ਲਓ ਜੀ, ਕਮੈਂਟ ਦੇ ਵਿੱਚ ਜੈ ਰਾਜਾ ਸਾਹਿਬ ਜੀ ਜਰੂਰ ਲਿਖਿਓ ਸਾਰੇ ਜਾਣੇ।
ਜਿਹੜੇ ਜਿਹੜੇ ਪਿਆਰ ਕਰਦੇ ਨੇ ਬਾਬਾ ਜੀ ਨੂੰ। ਤੁਸੀਂ ਗੱਡੀ 'ਚ ਨਹੀਂ ਲਾਈਆਂ ਜੁੱਤੀਆਂ?
ਆ ਮੈਂ ਤਾਂ ਲਾਈ ਨਹੀਂ ਲਾਈ ਪ੍ਰੀਤੀ ਨੇ ਫਿਰ।
ਲੈ ਲਓ ਜੀ, ਜੋੜੇ ਲਾਏ ਨਹੀਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੁੰਡੇ ਦੇ ਵੀ ਚੱਕ ਲੈਂਦੇ ਨਾਲ ਹੀ।
ਮੁੰਡੇ ਦੇ ਤਾਂ ਮੈਂ ਲਾਤੇ ਸੀ। ਇਹ ਕਹਿੰਦੀ ਮੈਂ ਪਾਉ।
ਰਸ਼ ਬਹੁਤ ਜ਼ਿਆਦਾ, ਅੰਦਰੋਂ ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੈ। ਲੋ ਜੀ, ਜੈ ਰਾਜਾ ਸਾਹਿਬ ਜੀ ਜੀ। ਨਾ ਕਰਨਾ ਕਰੋ। ਲੋ ਜੀ, ਇਹ ਰਸ਼ ਬਹੁਤ ਜ਼ਿਆਦਾ ਅੱਜ। ਰਸ਼ ਦੇ ਕਿੰਨਾ ਨਾ।
ਲੋ ਜੀ, ਬਿਲਕੁਲ ਲੱਗਿਆ ਗੰਨੇ ਦਾ ਰਸ ਪੀਣ। ਗੰਨਿਆਂ ਦਾ ਰਸ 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 ਰਸ। ਮੈਨੂੰ ਸਾਡਾ ਦਿਖਦਾ ਪਿਆ।
ਹਾਂਜੀ, ਲਓ ਜੀ, ਮੱਥਾ ਟੇਕ ਲਿਆ। ਪ੍ਰੀਤੀ ਹੋ ਗਈ ਰਸ ਦੁਆਲੇ। ਮੰਮੀ ਦੇ ਨਹੀਂ ਸਵਾਦ ਆ ਹੈ।
ਬਾਬਿਆਂ ਦੀ।
ਅੱਜ ਰਸ਼ ਬਹੁਤ ਸੀ, ਸੰਗਤ ਬਹੁਤ ਆਈ। ਦੇਖੋ ਰਾਜਾ ਸਾਹਿਬ ਜੀ। ਚੁਗਲੀਆਂ ਨਹੀਂ ਕਰਨੀਆਂ ਹੋਣਗੀਆਂ, ਚੁਗਲੀਆਂ ਨਹੀਂ ਮਾਰਨੀਆਂ ਬਾਬੇ ਘਰੇ ਆ ਕੇ।
ਨਹੀਂ।
ਹਾਂ ਤੈਨੂੰ ਆ ਡੋਡੋ ਉਹਦੇ। ਲਓ ਜੀ, ਆਪਾਂ ਮੱਥਾ ਟੇਕ ਲਿਆ ਆ, ਪਰ ਮੰਮੀ ਨੂੰ ਲੱਭਣਾ ਪੈਂਦਾ ਸਾਨੂੰ। ਸਾਡੀ ਮੰਮੀ ਗਵਾਚ ਜਾਂਦੀ ਆ। ਹੈਂ,
ਮੈਨੂੰ ਫੋਨ ਹੀ ਦੋ। ਲਓ ਜੀ, ਮੇਰੀਆਂ ਭੈਣਾਂ ਮਿਲੀਆਂ ਆ। ਕਿੱਥੇ ਮਿਲੀਆਂ ਆ? ਰਾਜਾ ਸਾਹਿਬ। ਸਾਡੇ ਉੱਥੇ ਦਰਸ਼ਨ ਹੋਏ। ਮੈਨੂੰ ਬਹੁਤ ਖੁਸ਼ੀ ਹੋਈ ਮਿਲ ਕੇ, ਮੈਨੂੰ ਬਹੁਤ ਖੁਸ਼ੀ ਹੋਈ ਸੱਚੀ। ਪਹਿਲਾਂ ਪਤਾ ਨਹੀਂ ਲੱਗਾ ਸੀਗਾ। ਮੈਂ ਉਹਨੂੰ ਦੇਖਿਆ ਕਾਜਲ ਨੂੰ, ਉਹ ਭੱਜੀ ਆਈ ਮੇਰੇ ਵੱਲ, ਉਹਨੇ ਆਂਦੇ ਨੇ ਜੱਫੀ ਪਾਈ ਮੈਨੂੰ ਪਹਿਲਾਂ। ਮੈਨੂੰ ਇੰਨੀ ਕੁ ਜ਼ਿਆਦਾ ਐਕਸਾਈਟਮੈਂਟ ਹੋਈ, ਮੈਂ ਦੱਸ ਨਹੀਂ ਸਕਦੀ।
ਆਪਾਂ ਬਾਹਰ ਜਾ ਕੇ ਗੱਲ ਕਰਦੇ ਆਂ, ਆਪਾਂ ਬਾਹਰ ਜਾ ਕੇ ਗੱਲ ਕਰਦੇ ਆਂ।
ਇਹ ਸੋਹਣੀ ਲੱਗਦੀ ਏਦਾਂ।
ਆ ਵੀ ਸੋਹਣੀ ਆ ਦੇ
ਵੱਡੀਆਂ ਬਹੁਤ ਆ, ਮੇਰਾ ਤਾਂ ਏਡਾ ਪੈਰ ਵੀ ਨਹੀਂ ਆਉਂਦਾ।
ਵੀਰ ਦੇ ਪਵਾਤੀ
ਹਾਏ ਨਹੀਂ, ਇਹ ਨਹੀਂ, ਆ ਦੂਜੀ ਲੈ ਕੇ ਦੇ ਇਹਨੂੰ। ਆ ਚੱਲੂ।
ਅੱਗੇ।
ਹਾਂ
ਹਾਂ, ਇਹਦੇ ਆ ਜਾਣਾ,
ਇਹ ਸਾਰਿਆਂ ਨਾਲ ਪੈ ਜਾਣੀ ਆ ਤੇ ਮੈਂ ਵੀ ਤੇਰੇ ਨਾਲ ਜਾਣੀ ਪੈ ਤੇ ਏਦਾਂ ਦੀਆਂ ਆ ਸਹੀ ਆ।
ਸਹੀ ਹੈ? ਸਹੀ ਹੈ?
ਟੈਟ ਨਾ ਹੋਵੇ।
ਨਹੀਂ, ਟੈਟ ਨਹੀਂ ਹੈ, ਖੋਲ ਕੇ ਦੇਖ ਮਾਰੀ ਇੱਕ ਹੋਰ।
ਇਹ ਕਿਹੜੀ ਜ- ਹੁਣ ਕਿਹੜੀ ਜਰਾਬਾਂ ਪੈਣੀਆਂ ਏਦਾਂ ਹੀ
ਇਹ ਹਾਏ, ਆ ਫੜੋ ਇਹਨੂੰ ਦੀਦੀ, ਆ ਫੜੋ ਇਹਨੂੰ।
ਹੂੰ।
ਜੀ ਤੁਸੀਂ ਕਿੱਥੋਂ? ਠੀਕ ਹੈ, ਪੜੋਰੀ ਨਿੱਜਰਾ ਪੜੋਰੀ ਜਿਹੜਾ ਲੱਗੇ ਨਾ, ਉਹ ਤਾਂ ਲੱਗੇ ਹੀ ਸਾਡੇ ਵੀ ਤਾਂ।
ਆਪਣੇ ਲੱਗ ਗਏ।
ਠੀਕ ਹੈ, ਠੀਕ ਹੈ,
ਮਨਵੀਰ, ਲੈ ਲਈ ਕੈਂਡੀ।
ਜੋੜੀ ਬੜੀ
ਓਕੇ ਦੀਦੀ, ਧੰਨਵਾਦ ਤੁਹਾਡਾ। ਕੋਈ ਗੱਲ ਨਹੀਂ ਦੀਦੀ, ਜ਼ਰੂਰ ਜੀ। ਅੱਜ ਦਾ ਵੀ ਦੇਖ ਲਿਓ, ਨਾਲੇ ਤੁਸੀਂ ਵੇਚੇ ਆ। ਹਾਂਜੀ ਹਾਂਜੀ
ਆ ਦੇਖੋ
ਹਾਂਜੀ, ਸਾਨੂੰ ਦੀਦੀ ਹੁਣੀ ਮਿਲੇ ਸੀ ਪੰਡੋਰੀ ਤੋਂ, ਮਨਪ੍ਰੀਤ ਦੀਦੀ ਹੈ ਨਾ। ਦੀਦੀ ਵੀ ਸਾਡਾ ਰੋਜ਼ ਬਲੌਗ ਦੇਖਦੇ ਆ। ਦੀਦੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਦੀਦੀ ਸੰਗਦੇ ਸੀਗੇ।
ਤੁਸੀਂ ਅੱਜ ਦਾ ਬਲੌਗ ਵੀ ਦੇਖਣਾ ਤੇ ਕਮੈਂਟ ਕਰਨਾ ਆ। ਆਂਟੀ ਤੁਸੀਂ ਵੀ ਦੇਖਿਓ, ਠੀਕ ਆ? ਓਕੇ, ਹਾਂਜੀ ਹਾਂਜੀ, ਠੀਕ ਆ।
ਤਿਆਰੀ।
ਅਸੀਂ ਵੀ ਨਾਲ ਤਾਂ ਟੈਨਸ਼ਨ ਨਾ ਲਓ, ਤੁਹਾਡੇ ਨਾਲ ਜਾਣਾ।
ਨਹੀਂ,
ਇਹ ਵੀ ਬੜੀ ਖੁਸ਼ ਹੁੰਦੀ। ਮੈਂ ਕਿਹਾ ਤੇਰੇ ਮੈਂ ਰੋਟੀ ਖਾਣ ਲੱਗੇ ਤੇਰਾ ਵਲੋਗ ਦੇਖਦੀ ਰਹਿੰਦੀ, ਦੇਖਦੀ ਰਹਿੰਦੀ।
ਮੈਂ ਵੀ ਕੀ ਕਰਦੀਆਂ ਐ।
ਜਿਹਦਾ ਵਲੋਗ ਨਾ ਹੋਵੇ ਮੈਨੂੰ ਚੈਨ ਨਹੀਂ ਆਉਂਦਾ। Thank you. ਹਾਏ, ਮੈਂ ਤਾਂ ਸ਼ੇਅਰ ਕਰਦੀ ਰਹਿੰਦੀ। ਚੱਲ ਠੀਕ ਆ, ਓਕੇ ਬਾਏ, ਮਿਲਦੇ ਆ ਨੈਕਸਟ ਟਾਈਮ।
ਅਸੀਂ ਬਲੌਗ ਚ ਬਹੁਤ ਕਹਿੰਦੇ ਆ।
ਘਰੇ ਆਉਣਾ ਆ। ਅਸੀਂ ਨਾਲ ਹੀ ਆ ਤੁਹਾਡੇ। ਮੈਂ ਡੈਡੀ ਨੂੰ ਦੱਸੂਗੀ ਘਰੇ ਆਉਣਾ। ਅੱਛਾ ਠੀਕ ਹੈ, ਠੀਕ ਹੈ।
ਹਾਂ, ਆ ਜਿਓ ਸਾਡੇ ਨਾਲ। ਚਲੋ ਆ ਜਾਓ, ਆ ਜਾਓ, ਆ ਜਾਓ,
ਚਲੋ ਆਜੋ।
ਮੈਂ ਚੱਲਾਂ, ਤੁਸੀਂ ਜਾਓ।
ਆ ਜਾਓ।
ਲਓ ਜੀ,
ਸਾਨੂੰ ਚੜਾ ਕੇ ਆਓ। ਸਾਡੀ ਸਾਡੀ ਅਲੱਗ ਟੋਪੀ ਹੋ ਗਈ, ਐਕਟਿਵਾ ਤੇ ਚੜਾ ਕੇ ਆਓ।
ਇੱਧਰ ਵੀ ਮਿਲ ਗਏ ਆ।
ਦੇਖਦਾ ਉਹਨੂੰ ਬਸ, ਪਤਾ ਨੀ ਕੀ ਕਹੀ ਜਾਂਦਾ।
ਕਹਿੰਦਾ ਨਾ ਕੌਣ ਕੌਣ ਮਿਲੀ ਜਾਂਦਾ।
ਆਹੋ,
ਉਹਨੇ ਡੋਗੀ ਡੋਗੀ ਮੈਂ ਸੱਚੀ thank
ਇੱਧਰ ਨੂੰ
ਚੱਲੇ, ਰੋਣ ਲੱਗ ਪਈ ਕੁੜੀ, ਰੋਣ ਲੱਗ ਪਈ। ਚੱਲ ਚੁੱਪ ਕਰਾ, ਚੁੱਪ ਕਰਾਓ, ਚੁੱਪ।
ਨਹੀਂ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਤੁਸੀਂ ਦੁਪੱਟਾ ਫੜਾ ਦਿਓ ਇਹਨਾਂ ਨੂੰ, ਫਿਰ ਰੋਣ ਲੱਗ ਪਏ ਆ।
ਬਾਏ ਗਾਇਸ, ਤੁਸੀਂ ਵੀ ਜਾਓ। ਉਹ ਕਹਿੰਦੀ ਜਾ ਤੂੰ ਪਰਚੀ ਤੋਂ ਬਿਨਾਂ ਐਕਟਿਵਾ ਨਹੀਂ ਮਿਲਣੀ।
ਆਹੋ, ਵਿਚਾਰੀ ਨੂੰ ਹੋਰ ਹੀ ਉੱਥੇ ਪਰਚੀ ਆ। ਚਲੋ ਚਲੀਏ ਆਪਾਂ, ਚਲੋ ਚਲੋ ਚਲੀਏ ਆਪਾਂ, ਆਜੋ।
ਆ ਜਾਓ ਆਪਾਂ ਗਾਂਹ।
ਆ ਜਾ, ਆ ਤੇ ਮੇਰੇ ਕੋਲ ਆਉਂਦਾ।
ਨਾ ਉਹਨੂੰ ਪਤਾ ਨਾਲ ਆ ਨਾ ਤੁਸੀਂ, ਤਾਂ ਕਰਕੇ। ਚਲੋ ਜੀ, ਉਹ ਵਿਚਾਰੀ ਕਹਿੰਦੀ ਹੋਣੀ ਮੈਂ ਇਕੱਲੀ ਰਹਿ ਗਈ।
ਸੱਚੀ ਸ਼ੁਰੂ ਤੋਂ ਬਹੁਤ ਕਰਦੀਆਂ।
ਉਹ ਕਹਿੰਦੀ ਹੋਣੀ ਮੈਂ ਇਕੱਲੇ ਰਹਿ ਗਏ।
ਨਹੀਂ, ਇਹ ਨਹੀਂ ਸੀ, ਕੁਝ ਹੋਰ ਸੀ। ਜਦੋਂ ਤੱਲਣ ਤੋਂ ਬਿੱਕੂ ਸੇਵਾ ਕਰਕੇ ਅਸੀਂ ਹੋਇਆ ਨਾ ਨਾ ਫ੍ਰੀ ਫਰੂ।
ਉਹ ਜਿੱਧਰ ਪੈਰ ਪੁੱਠੇ ਆ ਗਏ ਆ, ਪੁੱਠੇ ਆ ਗਏ ਪੈਰ।
ਸਾਨੂੰ ਠੀਕ ਆ।
ਆਜੋ ਜਲਦੀ ਆ ਜਾਇਓ, ਪੈਰ ਪੁੱਠੇ ਲਿਆ ਤੇ ਤੁਸੀਂ ਸਾਡੇ ਮੁੰਡੇ ਨੂੰ। ਆਹੋ, ਆਪਾਂ ਆਪਾਂ ਗੱਡੀ ਕੱਢ ਲਈ, ਆਜੋ।
ਲੋ ਜੀ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ।
ਚਲੋ ਆਜੋ ਆਜੋ, ਬਹਿ ਜਾਓ। ਇੰਨਾ ਵਧੀਆ ਬੋਲੀ ਜਾਂਦੇ ਪਏ ਆ।
ਚਲੋ ਚਲੋ,
ਚਲੋ ਚਲੀਏ।
ਫੋਨ ਹੀ ਪਿੱਛੇ ਕਰ ਦਿਓ ਸਾਡੇ ਕੋਲ, ਇਹਨੂੰ ਪਿੱਛੇ ਕਰ ਦਿਓ।
ਮੈਨੂੰ ਇੱਧਰ ਨੂੰ ਕਰ ਲਾ ਬੂਮ।
ਤੁਸੀਂ ਬਣਾ
ਉੱਤੇ ਮੂੰਹ ਰੱਖ ਪਹਿਲਾਂ ਜਿੱਦਾਂ ਰੱਖਿਆ ਸੀ। ਲਓ ਜੀ, ਕਹਿੰਦੇ ਅਸੀਂ ਫਗਵਾੜੇ ਉਤਰਨਾ ਆ। ਆ ਤਾਂ ਧੁੱਪ ਹੀ ਬਹੁਤ ਪੈਂਦੀ ਨਾ।
ਆਹੋ,
ਦੀਦੀ ਹੁਣੀ ਕਹਿੰਦੇ ਅਸੀਂ ਫਗਵਾੜੇ ਉਤਰਨਾ ਆ, ਟੈਚੀ ਆਪਦਾ ਚੱਕਣਾ ਆ।
ਟਾਚੀ ਜਗ੍ਹਾ ਪੰਜ ਲੱਖ ਰੁਪਈਆ।
ਟਾਚੀ 'ਚ ਪੰਜ ਲੱਖ ਰੁਪਈਆ। ਉਹ
ਪੰਜ ਲੱਖ, ਦਸ ਲੱਖ, ਪੰਜ ਲੱਖ ਦਸ ਆ।
ਦਸ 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 ਲੱਖ
ਉਹ ਹੁਣ ਸਾਨੂੰ ਕੁਛ ਹੀ ਕਰਨਾ ਪੈਣਾ ਪਹਿਲਾਂ।
ਦਸ ਲੱਖ
ਨਹੀਂ ਇਹਦਾ ਮਤਲਬ ਹੁਣ ਆਪਾਂ ਕੁਛ ਹੀ ਕਰੀਏ ਹਨਾ।
ਚੱਲ ਧੀਆ ਚੱਲ, ਅਸੀਂ ਬੋਲਣਾ ਹੀ ਨਹੀਂ ਕੁਛ।
ਮਜ਼ਾਕ ਕਰਦੇ, ਮਜ਼ਾਕ ਕਰਦੇ।
ਤੁਸੀਂ ਰੁਕਿਓ ਨਾ, ਤੁਸੀਂ ਲੈ ਜਾਣਾ ਨਹੀਂ ਤਾਂ। ਹਾਂਜੀ,
ਨਹੀਂ, ਹਾਂ, ਕੀ ਗੱਲ ਆ ਮੈਨੂੰ? ਇੱਧਰ ਆਣਾ, ਆ ਜਾ।
ਇਹਨੂੰ ਲੈ ਜਾਣਾ ਅਸੀਂ ਨਾਲ ਹੀ ਲੈ ਜਾਈਏ, ਇਹਨੂੰ
ਮਣੀ
ਇਹ ਮੈਂ ਕਹਿੰਦਾ
ਲੈ ਜਾਣਾ
ਮਣੀ ਸਾਡਾ
ਟਾਚੀ ਚ ਟਾਚੀ ਵਿੱਚ ਇਹਨੂੰ ਪਾ ਲਓ।
ਅਸੀਂ ਇਹ ਅਸੀਂ ਨਾਲ ਲੈ
ਟੈਚੀ ਜਾ ਹੋਇਆ, ਆ ਜਾ।
ਹੈ ਨਾ। ਵਧੀਆ ਚੀਜ਼ ਹੈ।
ਬਸ।
ਇਹ ਨਾ ਜਿਹੜੀ ਅਹ, ਇਹ- ਇਹਨੇ ਹੁਣ ਸਲੀਪਰ ਲੈ ਲੈਣਾ, ਇਹਨੇ ਘਰੇ ਜਾ ਕੇ ਇਹਨੇ ਦਿਖਾਈ ਨਹੀਂ ਦੇਣੇ।
ਇਹਨੇ ਸੀਸੀ ਕਰਨ ਦਿਆ ਸੀ, ਸੀਟੀਆਂ ਵੱਜਣ ਡੀਆਂ ਸੀ, ਉਹ ਬਹੁਤ ਪਸੰਦ ਸੀ ਇਹਨੂੰ।
ਹਾਂ, ਇਹ ਅੱਛਾ,
ਉਹ ਤਾਂ ਭਰਾਵਾ ਐਕਸਚੇਂਜ ਕਰ ਕਰਕੇ ਵੀ ਦੇਖੇ, ਕੁਛ ਨਾ ਬਣੇ ਇਹਨਾਂ ਦਾ, ਫਿਰ
ਪੁੱਠੀਆਂ
ਪੁੱਠੀਆਂ ਲਿਆ।
ਨਹੀਂ, ਉਹ
ਲਿਆਂਦੀਆਂ।
ਨਿਊ ਲੈ ਕੇ ਆਂਦੇ।
ਪੁੱਠੇ ਰੱਖੇ ਹੋਏ ਸੀ ਉਹਨੇ।
ਹਾਂਜੀ
ਹਾਂਜੀ
ਫਿਰ ਮੈਨੂੰ ਲੱਗਦਾ ਹੁਣ ਕਹਿੰਦਾ ਪੁਸ਼ਪਾ
ਹਾਂਜੀ
ਹਾਂਜੀ।
ਇਕੱਠੇ ਬੋਲੇ
ਕਹਿੰਦਾ ਉਹ ਮੈਨੂੰ ਲੱਗਦਾ ਉਹ ਏਦਾਂ ਹੀ ਰੱਖੇ ਆ,
ਆਹੋ, ਹੈ ਨਹੀਂ ਸੀ ਸਹੀ।
ਹਾਂਜੀ।
ਲੱਗਦਾ ਉਹ ਹੈਗੇ ਹੀ ਏਦਾਂ ਦੇ ਆ।
ਹੈ ਨਹੀਂ ਏਦਾਂ ਦੇ ਹੁਣੇ ਕਹਿੰਦਾ।
ਫਿਰ ਮੈਨੂੰ ਕਹਿੰਦਾ ਜਿਹੜਾ ਨਵੇਂ ਚੱਲੇ ਉਹ ਲੈ ਆਓ ਕਹਿੰਦਾ।
ਨਵੇਂ ਕਿਹੜੇ ਚੱਲੇ ਆਲੇ?
ਹਾਂ ਵਾਲਾ।
ਆਏ ਤਿੰਨ ਸਾਲ ਹੋ ਗਏ।
ਨਵੇਂ ਚੱਲੇ ਆਏ
ਨਵੇਂ ਚੱਲੇ।
ਕਿੱਥੇ ਗਾ, ਕਿੱਥੇ ਗਾ, ਕਿੱਥੇ ਮੈਨੂੰ?
ਚੱਲ ਇਹ ਹਲਕੇ ਨਾਲ ਪਾਈ ਫਿਰਿਆ ਕਰੋ।
ਆਹੋ,
ਰਬੜ ਜੀ ਦੇ ਆ।
ਆਹੋ, ਰਗੜ ਦੇ।
ਇਹ ਮੁੰਡਾ ਨਾ ਇੰਨਾ ਕੁ ਵਧੀਆ ਤਰੀਕੇ ਨਾਲ ਬੋਲਦਾ ਨਾ, ਹੁਣੇ ਅਸੀਂ ਲਾਈਵ ਇਹਨੂੰ ਦੇਖਿਆ ਨਾ, ਪਹਿਲਾਂ ਤਾਂ ਫੋਨ 'ਚ ਦੇਖਦੇ ਹੁੰਦੇ ਸੀ, ਬਟ ਲਾਈਵ ਦੇਖਿਆ, ਇੰਨਾ ਕਿਊਟ ਬੋਲਦਾ ਨਾ। ਗਾਂ ਉਹ ਗਾਂ
ਡੋਡੋ
ਡੋਗੀ ਨੂੰ
ਡੋਡੋ,
ਡੋਡੋ
ਡੋਡਾ ਡੋਡਾ।
ਹਾਥੀ, ਸ਼ੇਰ।
ਆਹ ਦੇਖੋ ਏਦਾਂ ਹੀ।
ਕੋਕੀ ਉਹਦੇ ਪਿੱਛੇ ਨੂੰ ਹੋ ਗਿਆ ਮੈਂ ਤਾਂ।
ਹੁਣ ਹੋਰ ਹਾਸਾ ਪਾ ਕੇ ਬਣਾ ਦੋ।
ਹੋਰ ਕੋਈ ਹੋਰ ਕੋਈ ਹੋਰ ਕੋਈ
ਹੋਰ ਗਾਣਾ ਸੁਣਾਉਣਾ ਕੁੜੀ ਨੇ ਆਪਾਂ ਨੂੰ
ਕੀ ਗੱਲ ਹੋ ਗਈ ਸੀ ਦੀਦੀ ਨੇ?
ਮੈਂ ਮੈਨੂੰ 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 ਨਹੀਂ ਆਉਂਦਾ, ਮੇਰੀ ਬੜੀ ਭੈੜੀ
ਪਲਕ ਨੇ ਪਲਕ ਨੇ ਪਲਕ ਨੇ ਪਲਕ।
ਪਲਕ ਜਾ, ਕੋਈ ਨਾ, ਜਿੱਦਾਂ ਦੀ ਵੀ ਹੈਗੀ ਆ ਆਵਾਜ਼ ਚ।
ਆਵਾਜ਼ ਆ। ਨਾ ਨਾ ਨਾ, ਬੜੀ ਭੈੜੀ ਆਵਾਜ਼ ਆ।
ਹੈ।
ਹਾਂਜੀ ਭੂਆ
ਕੋਈ ਨਾ, ਗਾਣਾ ਸੁਣਾਓ,
ਉਹ ਸ਼ੇਰ ਕਹਿੰਦਾ
ਸੁਣਾਓ ਗਾਣਾ।
ਮੈਨੂੰ ਆਉਂਦਾ ਹੀ ਨਹੀਂ।
ਮੰਮੀ ਮੇਰੀ ਨੂੰ ਆਉਂਦੇ ਗਾਣੇ।
ਹੂੰ।
ਮੰਮੀ ਨੂੰ ਉਹਦੇ ਸੱਚੀ।
ਮੰਮਾ ਨੂੰ ਆਉਂਦੇ।
ਮੰਮੀ ਕਲਾਕਾਰ।
ਚਲੋ ਗਾਓ ਫਿਰ ਬੰਦੇ ਚਾਰ। ਬੇਟਾ ਗਾਈਏ ਬੇਟਾ।
ਆਹ
ਆਹੋ, ਖਾ ਲਓ।
ਬੰਦੇ ਚਾਰ।
ਭੇਟਾ ਵਾਲੀ ਭੇਟਾ ਮਾਤਾ ਨੂੰ ਉਹੀ ਪਸੰਦ ਆ।
ਮਾਤਾ ਦੇ ਲਾ ਦੋ ਸ਼ਬਦ।
ਮਾਤਾ ਦੇ ਸ਼ਬਦ ਲਾ ਦਿੰਦੇ ਆ।
ਜਕਾਰਾ ਲਾਓ,
ਚਲੋ ਜਕਾਰਾ।
ਜਕਾਰਾ ਲਾਓ, ਚਲੋ।
ਬਾਬੇ ਦਾ ਜੈਕਾਰਾ ਲਾ ਦਿੰਦੇ ਆ। ਮਾਤਾ ਜੀ ਦਾ ਲਾ ਦੋ, ਮਾਤਾ ਜੀ ਦਾ ਲਾ ਲਓ, ਫਿਰ ਬਾਬਾ ਜੀ ਦਾ ਵੀ ਲਾ ਲਓ।
ਪਾਏਗਾ ਪਾਏਗਾ।
ਮਨਵੀਰ ਤੇ ਜ਼ਿਆਦਾ ਨਹੀਂ ਹੋਣ ਲੱਗੀ ਉਹਦੇ।
ਆਹੋ।
ਪਕੜਾ ਪਾਤਾ ਆ, ਸਹੀ ਕਿ ਨਹੀਂ?
ਹਾਂ,
ਹੁਣ ਤਾਂ ਗਾਣਾ ਗਾਣਾ ਕਿ ਨਹੀਂ ਤੁਸੀਂ ਕਿਸੇ ਨੇ?
ਤੁਸੀਂ ਗਾਓ, ਅਸੀਂ ਤੁਹਾਡੇ ਵਿੱਚ ਅਸੀਂ ਤੁਹਾਡੇ ਨਾਲ ਤੁਸੀਂ ਸ਼ੁਰੂ ਹੋਵਾਂਗੇ, ਅਸੀਂ ਤੁਹਾਡੇ ਨਾਲ ਬੋਲਾਂਗੇ।
ਨਹੀਂ ਤਾਂ ਮੈਂ ਗਾਵਾਂ।
ਹਾਂਜੀ, ਗਾਓ।
ਆਪਾਂ ਨੂੰ ਕਿੱਥੇ ਆਉਂਦਾ?
ਨਾਲ ਇਹਨੇ ਵੀ ਗਾਉਂਦਾ ਹੁੰਦਾ ਹੈ।
ਇਹ ਬਿੱਕੂ ਇੰਨੇ ਗਾਣੇ ਗਾਉਂਦੇ ਅੱਜ ਗਾਣੇ।
ਉਹ ਮੇਰੇ ਵੱਲੋਂ ਕਿੱਦਾਂ ਹੋ ਗਏ ਆ ਦੱਸ।
ਨਹੀਂ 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 ਨਹੀਂ, ਹੁਣ ਤੁਹਾਡੇ ਵੱਲ ਨੂੰ ਹੋਣਾ ਹੀ ਪੈਣਾ, ਕਿਉਂਕਿ ਜਿੱਦਾਂ ਤੁਸੀਂ ਕਰਦੇ ਹੁਣ ਸੁਣਾ ਦਿਓ,
ਮੈਂ ਤਾਂ
ਸੁਣਾ ਦੋ, ਸੁਣਾ ਦੋ। ਨਹੀਂ, ਮੁੰਡਿਆਂ ਨੂੰ ਜ਼ਿਆਦਾ ਗਾਣੇ ਆਉਂਦੇ ਹੁੰਦੇ ਨਾ, ਮੈਂ ਤਾਂ ਕਹਿੰਦੀ ਸੀ।
ਸੁਣਾ ਦਿਓ ਵੀ।
ਨਹੀਂ ਨਹੀਂ ਮੈਂ ਕਦੀ ਦੇਖਿਆ ਮੈਨੂੰ? ਪਹਿਲਾਂ ਇੱਕ ਗੱਲ ਦੱਸੋ, ਕਦੀ ਬਲੌਗ 'ਚ ਮੈਨੂੰ ਦੇਖਿਆ ਗਾਉਂਦੇ ਨੂੰ? ਸੱਚੀ ਦੱਸਿਓ।
ਹਾਂ।
ਲੈ ਹੁਣ ਗਾ ਲਓ ਫਿਰ।
ਆਉਂਦਾ ਨਹੀਂ ਨਾ, ਮੈਂ ਤਾਂ ਹੀ ਗਾਉਂਦਾ ਨਹੀਂ। ਉਹਦਾ ਹੋਵੇ ਤਾਂ ਬੰਦਾ ਗਾ ਦਿੰਦਾ ਜੀ।
ਤੇ ਮਾਨਦਾਨ ਰੱਖ ਲਓ।
ਯਾਰ ਆਹ ਦੇਖ, ਔਰ ਗੱਡੀ ਨਾਲ ਹੀ ਜੁੜੀ ਜਾਂਦਾ।
ਨਹੀਂ, ਬਾਬੇ ਦੇ ਸ਼ਬਦ ਗਾ ਲਾ।
ਦੱਸ ਵੀ ਤੂੰ ਭਰਾਵਾ ਬਾਅਦ ਚ ਕਹਿਣਾ ਮੇਰੇ ਨਾਲ ਲਾ ਤੂੰ।
ਰਾਜਾ ਦੇ
ਰਾਜਾ ਸਾਹਿਬ ਜੀ ਦੇ ਤਾਂ ਬਿੱਕੂ ਗਾ ਲੈਂਦੇ ਹੁੰਦੇ।
ਪਹਿਲਾਂ ਯਾਦ ਕਰ ਲਾ ਤੂੰ ਗਾਣਾ,
ਚਲੋ
ਪਹਿਲਾਂ ਗਾ ਜੇ ਗਾਣਾ ਯਾਦ ਕਰ ਲਓ।
ਪਹਿਲਾਂ ਯਾਦ ਕਰ ਲਾ ਤੂੰ ਗਾਣਾ ਫਿਰ।
ਹੁਣ ਯਾਦ ਕਰ, ਯਾਦ ਕਰਨ ਲਈ ਹੁਣ ਦਸ ਮਿੰਟ ਲੱਗਣੇ ਲੱਗਦਾ।
ਹਾਂ।
ਕਾਪੀ ਕੱਢਣੀ ਹੁਣ ਅੰਦਰੋਂ।
ਨਹੀਂ, ਇਹਨਾਂ ਨੂੰ ਦੱਸਣ ਦਈ ਆ ਗਾਣਾ ਗਾਇਓ।
ਵਿਕਰਮ ਦੱਸ।
ਲੈ
ਗਵਾਉਣਾ ਭਾਜੀ ਤੋਂ ਹੀ ਆ। ਹਾਂ, ਗਵਾਉਣਾ ਸੀ ਨਾ ਤੋਂ ਹੀ ਆ।
ਹੁਣ ਵੀ ਕਰ।
ਹੈਂ, ਮੈਂ ਤਾਂ ਗੱਡੀ ਚਲਾਉਂਦੇ ਆ। ਉਹ ਅੱਗੇ ਤਾਂ ਟੂਲ ਪਲਾਜ਼ਾ ਆ ਗਿਆ।
ਗਾਣਾ ਬਹੁਤ ਚੱਲਿਆ ਆ।
ਫਗਵਾੜਾ ਤੋਂ ਗਾਂਹ ਨੂੰ ਹੋਣਾ।
ਅੱਬਾ ਇਹਨਾਂ ਨੇ ਤਾਂ ਲੈਣਾ ਵੀ ਢਾਈ ਸੌ ਰੁਪਈਆ। ਕੈਮਰਾ ਬੰਦ ਕਰ।
ਤਾੜੀਆਂ।
ਤਾੜੀਆਂ। ਟੂਲ ਪਲਾਜ਼ਾ ਵਾਲੇ ਜਾਂਦੇ ਨਿਕਲੇ, ਬਲੌਗ ਦੇਖਦੇ ਸੀ।
ਕਾਕੇ ਤਾੜੀਆਂ।
ਉਹ ਵੀ ਬਲੌਗ ਦੇਖਦੇ ਸੀ। ਲੈ ਤਾਂ ਦੇਖ ਲਾ,
ਮਨਵੀਰ ਦੀ ਤੁਹਾਡੀਆਂ ਕਲੈਪਿੰਗ ਕਰਦਾ।
ਬਹਾਨਾ ਚਾਹੀਦਾ ਸੀ ਨਾ, ਬੜਾ ਮਜ਼ਾ ਆਉਣਾ ਸੀ ਉੱਥੇ।
ਦੇਖ ਲੈਣਾ ਕਿੰਨੇ ਜਾਣੇ ਬਲੌਗ ਦੇਖਦੇ ਆ ਨਾ।
ਹਮ।
ਪਿਛਲੀ ਵਾਰੀ ਇਹੀ ਕੁੜੀ ਦੇਖਦੀ ਬਲੌਗ, ਇਸ ਵਾਰ ਬੰਦਾ ਦੇਖਦਾ ਸੀ। ਕਹਿੰਦਾ ਭਾਜੀ ਮੇਰੇ ਘਰ ਵਾਲੀ ਲੱਗੀ ਰਹਿੰਦੀ ਬਲੌਗ ਦੇਖਣ ਤੁਹਾਡੇ। ਮੈਂ ਕਿਹਾ ਠੀਕ ਆ ਭਾਜੀ।
ਵਿਕਰਾਂ ਦਾ ਤਾਂ ਆਹ ਦੇਖੋ, ਸਿੱਧੀ ਆ ਲੱਗੀ ਧੁੱਪ ਹੁਣ। ਇਹ ਇੱਧਰ ਨੂੰ ਹੁੰਦਾ ਜਲੰਧਰ।
ਤਰਪਾਲ ਪਾ ਲਵਾਂ ਤਰਪਾਲ?
ਹਾਂ ਵਿਕਰਮ, ਜਲੰਧਰ ਇੱਧਰ ਨੂੰ ਹੋਣਾ ਚਾਹੀਦਾ ਸੀ।
ਤਰਪਾਲ।
ਆਹੋ, ਪਿਛਲੀ ਸਾਈਡ ਨੂੰ। ਪਤਾ ਜਿਹੜੀ ਧੁੱਪ ਪੈਂਦੀ ਆ ਨਾ ਸਿਰ ਦੇ ਉੱਤੇ, ਉਹ ਜਦੋਂ ਆਪਾਂ ਏਦਾਂ ਅੱਖਾਂ ਦਾ ਜ਼ੋਰ ਲੱਗਦਾ ਆ ਵੀ ਸਿਰ ਦੁਖਦਾ ਉਹਦੇ ਨਾਲ।
ਗਾਣਾ ਲੱਗਿਆ।
ਹੂੰ
ਉਹ ਹੀ ਗੱਲ ਆ, ਉਹ ਨਿਗਾਹ ਟੇਕਦੀ ਹੈ।
ਇੰਨਾ ਫਰਕ ਪੈਂਦਾ ਨਹੀਂ ਤੈਨੂੰ ਕੋਈ?
ਮੈਨੂੰ ਤਾਂ ਉਹ ਸੱਚ
ਤੇ ਫੇਰ ਇਹਨੂੰ ਲਾਣਾ ਤੂੰ
ਉਹ ਦੱਸ।
ਦੱਸ ਪ੍ਰੀਤ।
ਮੈਂ ਕਿਹਾ ਚੱਲ, ਤੁਹਾਨੂੰ ਧੁੱਪ ਪੈਂਦੀ ਯਾਰ, ਮੇਰਾ ਕੀ ਕੋਈ ਨਾ।
ਹਾਂ।
ਪਿਆਰ ਪ੍ਰੇਮ, ਪਿਆਰ ਪ੍ਰੇਮ।
ਪ੍ਰੇਮ ਮੁਹੱਬਤ ਆ ਰਿਹਾ ਦੇ ਕਰਦਾ।
ਆ ਆ ਆ ਆ ਕੀ ਤੰਗ ਕਰਦਾ ਹੁਣ ਇਹ ਇਹ ਗੱਡੀ ਦੇ ਵਿੱਚ ਵੀ ਤੈਨੂੰ ਸ਼ਰਾਰਤਾਂ ਕਰਦਾ ਰਹਿੰਦਾ।
ਘਰ ਵੀ ਏਦਾਂ ਹੀ ਕਰਦਾ ਰਹਿੰਦਾ ਹੈ।
ਨੇ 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 ਮਨਵੀਰ,
ਇਹਦੀ ਗੱਡੀ ਲੱਗਦੀ ਨਹੀਂ ਟੋਡੋ ਆ ਗਏ, ਟੋਡੋ। ਜੇ ਗੱਡੀ ਦੇ ਮੋਹਰੇ ਪੈਂਦੇ ਤਾਂ ਸੱਟ ਤਾਂ ਨਹੀਂ ਲੱਗਦੀ ਹੁੰਦੀ?
ਹਾਂ ਨਹੀਂ।
ਦੀਦੀ ਨੂੰ ਮੈਂ ਕਿਤੇ ਦੇਖਿਆ ਲੱਗਦਾ।
ਮੈਨੂੰ ਮੈਨੂੰ ਤਾਂ ਆਪ ਨਵੀਂ ਨਵੀਂ ਬਣੀ ਆ ਮੇਰੀ।
ਹਾਂਜੀ,
ਮੈਨੂੰ ਦੇਖਿਆ ਤੁਸੀਂ?
ਇਹਨਾਂ ਨੂੰ ਹਾਂ।
ਕਿੱਥੇ ਦੇ ਤੁਸੀਂ ਉਦਾਂ?
ਮੈਂ ਤਾਂ ਹੁਸ਼ਿਆਰਪੁਰ ਸਾਈਡ ਦੀ ਆ।
ਹੁਸ਼ਿਆਰਪੁਰ ਕਿੱਥੇ?
ਠੱਕਰਵਾਲ। ਠੱਕਰਵਾਲ।
ਹੁਸ਼ਿਆਰਪੁਰ ਕਿਹੜੀ ਸਾਈਡ?
ਠੱਕਰਵਾਲ ਪਾਮ।
ਆਹੋ।
ਤੁਸੀਂ ਵੀ ਥੋੜੇ ਹੈਲਦੀ ਹੁੰਦੇ ਸੀ।
ਨਹੀਂ, ਮੈਂ ਸ਼ੁਰੂ ਤੋਂ ਹੀ ਸੀਗੀ ਪਤਲੀ।
ਹੈਲਦੀ ਹੁੰਦੇ ਸੀ ਥੋੜੇ।
ਪ੍ਰੀਤੀ ਪ੍ਰੀਤੀ ਸਿਹਤ ਮੈਂ ਇਦਾਂ ਦੀ ਦੇਖਦੀ ਆ, ਹੁਣ ਮਾੜੀ ਜਿਹੀ ਹੋ ਗਈ ਆ ਇਦਾਂ।
ਬੋਲੋ ਮੋਲੋ ਜੀ।
ਹੁਣ ਇੱਕ ਤਾਂ ਨਾ ਪਹਿਲਾਂ ਬਾਹਰ ਦੀਆਂ ਚੀਜ਼ਾਂ ਖਾਂਦੀ ਰਹਿੰਦੀ ਸੀ, ਹੁਣ ਮੈਂ ਬਾਹਰ ਦੀਆਂ ਚੀਜ਼ਾਂ ਮੇਰੀਆਂ ਇਹਨਾਂ ਨੇ ਘਟਾਈਆਂ।
ਉਹਦਾ ਰੋਟੀਆਂ
ਬਾਹਰ ਦੀਆਂ
ਘਟਾਈਆਂ ਕੀ
ਅਸੀਂ ਵੀ ਖਾ
ਚੀਜ਼ਾਂ ਮੈਨੂੰ ਬਹੁਤ ਘੱਟ ਖਾਣ ਦਿੰਦੇ,
ਘਟਾਈਆਂ ਕੀ ਖਾਣੇ ਨਹੀਂ ਦਿੰਦਾ? ਘਟਾਈਆਂ ਦਾ ਕੀ ਮਤਲਬ, ਖਿਲਾਉਂਦਾ ਹੀ ਨਹੀਂ ਮੈਂ।
ਖਾਣ ਹੀ ਨਹੀਂ ਦਿੰਦੇ ਬਾਹਰ ਦੀ ਚੀਜ਼। ਫਾਸਟ ਫੂਡ ਤਾਂ ਕਹਿੰਦੇ ਖਾਣਾ ਹੀ ਨਹੀਂ, ਬਾਹਰ ਹੈਲਥੀ ਚੀਜ਼ ਜਿਹੜੀ ਮਰਜ਼ੀ ਖਾ ਲਾ, ਉਹ ਤੈਨੂੰ ਬਾਹਰੋਂ ਜਿਹੜੀ ਮਰਜ਼ੀ ਖਵਾ ਦੂੰਗਾ।
ਕਹਿੰਦਾ ਖਾਣਾ।
ਹੈ
ਇਹ ਚੰਪਾ ਮੰਗਦੀ ਬਹੁਤ ਹੁੰਦੀ ਸੀ।
ਚੰਪਾ ਚੰਪਾ
ਚੱਪਲਾਂ
ਚਾਂਪਾ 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 ਚਾਂਪਾ।
ਬਿਕਰਾ ਨੇ ਦੋ ਵਾਰੀ ਲਿਆਣ ਕੇ ਦਿੱਤੀਆਂ, ਕਹਿੰਦਾ ਤੀਜੀ ਵਾਰੀ ਨਹੀਂ ਆਉਣਗੀਆਂ, ਤੀਜੀ ਵਾਰੀ ਚੱਪਲਾਂ ਹੀ ਆਉਣਗੀਆਂ।
ਚੰਪਾ ਨਹੀਂ ਹੋਣੀ ਆ,
ਤੀਜੀ ਵਾਰੀ ਚੱਪਲਾਂ ਹੀ ਆ ਗਈਆਂ।
ਹੈ ਹਮ ਆ ਗੱਡੀ ਚੱਲਦੀ ਆ, ਰੁਕੀ ਨਹੀਂ ਆ।
ਚੰਪਾ ਨੂੰ ਲਾ
ਜਾਮ ਵਰਗਾ ਮੂੰਹ ਬਣਾ ਦੇਣਾ। ਚਲੋ, ਬਹੁਤ ਹੋ ਗਈਆਂ ਹਾਸੀਆਂ ਖੇਡੀਆਂ।
ਕੋਈ ਗੱਲ ਹੀ ਨਹੀਂ ਆਉਂਦੀ। ਗੱਲ ਬਥੇਰੀ ਆ ਜਦੋਂ।
ਔਰ ਆ ਦਿਖਾ ਦੋ ਮੁੰਡੇ, ਦਿਖਾ ਦੋ ਜਾਂਦੇ ਵਿਚਾਰੇ ਵੀ ਬਣੀ
ਆਹੋ,
ਹਮ ਲਵਲੀ ਬਣੀ ਹੋ ਆ ਸ਼ਾਇਦ ਜਦੋਂ ਅਸੀਂ ਰੋਡ ਕ੍ਰੋਸ ਕਰਕੇ ਜਾਈਦਾ ਉੱਪਰੋਂ ਦੀ।
ਕਿੱਥੇ? ਹਮ ਅੱਗੇ
ਉੱਥੇ ਵੀ ਬਣਾਈ
ਸਹੀ ਆ ਇਦਾਂ ਹਨਾ।
ਹਾਂ, ਬਾਏ
ਹੁਣ ਮੇਰੇ ਵੱਲ ਨੂੰ ਧੁੱਪ ਆ ਗਈ, ਹੁਣ ਮੈਂ ਕੀ ਕਰਾਂ? ਤੁਹਾਡੇ ਵੱਲ ਨੂੰ ਤਾਂ ਬਚਾਅ ਹੋ ਗਿਆ, ਬਾਏ।
ਟੱਪਾ ਵੀ ਉਦੋਂ ਹੀ ਪੈ ਗਿਆ।
ਉਹ ਵੀ ਕਰਨ ਲੱਗ ਪਈ ਅੱਗੇ।
ਉਹਨਾਂ ਦਾ ਟੱਪਾ ਵੀ ਉਦੋਂ ਹੀ ਪੈ ਗਿਆ।
ਕਿੱਦਾਂ ਕਰਦਾ
ਮੇਰੇ ਵੱਲ ਨੂੰ ਹੁਣ ਆਈ ਨਹੀਂ ਆਵੇ,
ਕਿਉਂ ਨਹੀਂ
ਫਿਰ ਵੀ ਆਈ ਜਾਣੀ ਇੱਥੇ।
ਰਹਿਣ ਤੇ ਉੱਥੇ ਕਰਦੇ ਆ। ਮੇਰੇ ਮੈਨੂੰ ਨਹੀਂ ਆਉਂਦੀ ਹੈਗੀ।
ਲੈ ਲੈ, ਆਹ ਦੇਖੋ ਪੋਜ਼ ਨਵੇਂ ਨਵੇਂ ਪੋਜ਼।
ਕਿੱਥੇ ਗਾ? ਕਿੱਥੇ ਆ? ਇਹਦੀਆਂ ਤਾਂ ਗਾਵਾਂ ਹੀ ਨਹੀਂ ਮਾਣ ਹੈਗੀਆਂ।
ਓਕਾ
ਕਾਜਲ ਹੋਣੀ ਤਾਂ ਪਹੁੰਚ ਗਏ ਹੋਣੇ ਨਾ।
ਨਾ ਨਾ, ਆਪਣੀ ਥੋੜੀ ਸਪੀਡ ਤੇ ਆ।
ਨਹੀਂ ਨਹੀਂ, ਹਜੇ ਕਿੱਥੇ ਆ। ਆਪਾਂ ਦੇ ਤਾਂ ਕਿੰਨੀ ਤੇਜ਼ ਆਪਣੀ ਗੱਡੀ ਸੌ ਅੱਸੀ, ਸੌ, ਇੱਕ ਸੌ ਵੀਹ ਤੇ ਜਾਂਦੀ ਆ।
ਹਾਂ ਹਾਂ,
ਉਹਨਾਂ ਨੇ ਕਿਤੇ ਸੱਠ ਤੋਂ ਉੱਤੇ ਐਕਟਿਵਾ ਨਹੀਂ ਜਾਣੀ।
ਉਹ ਦੇਸੀਆਂ ਲੈ ਆਣੀਆਂ ਨਾ।
ਉਹਨਾਂ ਨੇ ਕੁੜੀ ਨੂੰ ਵੀ ਛੱਡਣਾ ਨਾ ਪਹਿਲਾਂ। ਨਹੀਂ ਨਹੀਂ, ਉਹ ਕੁੜੀ ਬ- ਰਾਹ 'ਚ ਹੀ ਆਉਂਦੀ ਆ। ਹੋਰ ਕਿੱਦਾਂ ਦੀ ਚੱਲਣ ਡਈ ਤੁਹਾਡੀ ਲਾਈਫ?
ਲਾਈਫ ਸਾਡੀ ਵਧੀਆ ਚੱਲਦੀ ਹੈ। ਹੋਰ ਗੁੱਡ
ਵਧੀਆ, ਚਲੋ ਵਧੀਆ ਹੀ ਰਹਿਣ,
ਚੱਲੀ ਜਾਂਦੀ ਬਸ ਵਧੀਆ।
ਇੰਜੋਏ ਕਰੀ ਜਾਓ ਜ਼ਿੰਦਗੀ ਦਾ।
ਹੋਰ ਹੋਰ ਪੈਂਦੇ ਰਹਿੰਦੇ ਪੰਗੇ ਨਵੇਂ ਨਵੇਂ ਨੈਟ ਤੇ,
ਉਹ ਆਹੋ, ਮੈਂ ਦੇਖਦੇ ਹੁੰਦੇ ਅਸੀਂ ਡੇਲੀ ਦੇਖਦੇ ਹੁੰਦੇ ਤੁਹਾਡੇ ਪੰਗੇ।
ਹੋਰ ਲੱਗੇ ਰਹਿੰਦੇ ਆ,
ਕਦੇ ਪ੍ਰੀਤੀ ਨੂੰ ਕੁੱਟ ਦੇਣਾ।
ਪ੍ਰੀਤੀ ਨੇ ਬੈਗ 'ਚ ਕੱਪੜੇ ਪਾ ਲਏ, ਕਦੀ ਮੈਂ ਪਾ ਲਏ।
ਦੋਨੇ ਹੀ ਕਰੋ।
ਕਦੀ ਜੇ
ਇੰਜੋਏ ਕਰਦੇ ਰਹੀਦਾ, ਐਂਟਰਟੇਨਮੈਂਟ।
ਹਾਂ, ਸਭ ਕੁਛ ਚੱਲਦਾ ਰਹਿੰਦਾ।
ਜੇ ਕਿਤੇ ਵਿਕਰਮ ਲੜ ਕੇ, ਵਿਕਰਮ ਨੇ ਕਹਿਣਾ ਮੈਂ ਚੱਲਾਂ ਬਾਹਰ, ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਬਸ ਤੁਹਾਡਾ।
ਮੈਂ ਇਹਨਾਂ ਦਾ ਡਾਇਲੌਗ ਇਹ ਹੁੰਦਾ ਕਾਜਲ।
ਹਾਂ ਹਾਂ,
ਜਾ ਪੁੱਤ ਹੌਲੀ ਰੱਖ।
ਅਸੀਂ ਉੱਡਦੇ ਜਾਣ ਹਵਾ 'ਚ।
ਇਹ ਕਿੰਨਾ ਸੋਹਣਾ ਲੱਗਦਾ ਨਾ ਵੀ ਉਧਰ।
ਹਾਂ ਹਾਂ, ਮੇਰਾ ਨਾਮ ਭੁੱਲ ਗਏ।
ਇੱਕ ਮੋਟਰਸਾਈਕਲ ਆ, ਮੋਟਰਸਾਈਕਲ ਅਸੀਂ ਪਤਾ ਕਿੰਨੇ ਦਿਨਾਂ ਬਾਅਦ ਲੈ ਕੇ ਆਏ, ਕਿੰਨੇ ਦਿਨਾਂ ਬਾਅਦ ਲੈ ਕੇ ਆਏ ਆਪਾਂ?
ਵੀਹ ਬਾਈ ਦਿਨਾਂ ਬਾਅਦ ਉੱਥੇ ਖੜਾ ਲਿਆਂਦਾ, ਉੱਦਾਂ ਘਰੇ ਖੜਾ ਰਿਹਾ ਪਹਿਲਾਂ, ਚਲਾਇਆ ਹੀ।
ਵੀਹ ਬਾਈ ਦਿਨ
ਹਾਂ
ਗੱਡੀ ਗੱਡੀ ਸਹੀ ਕਰਾਉਣੀ, ਸਰਵਿਸ ਕਰਾਉਣੀ, ਉੱਥੇ ਮੋਟਰਸਾਈਕਲ ਮੋਟਰਸਾਈਕਲ ਲੈ ਕੇ ਖੜਾ ਕਰਿਆ ਆ
ਪਹਿਲਾਂ ਵੀ।
ਹੂੰ
ਤੇ ਗੱਡੀ ਗੱਡੀ ਲੈ ਲੈ ਆਇਆ ਤੇ ਪੱਚੀਆਂ ਵੀਹਾਂ ਦਿਨਾਂ ਬਾਅਦ ਮੋਟਰਸਾਈਕਲ ਲੈ ਕੇ ਆਇਆ ਕੱਲ ਪਰਸੋਂ ਉੱਥੋਂ, ਹੁਣ ਫੇਰ ਘਰੇ ਖੜਾ।
ਤੇ ਮੇਰਾ ਨਾ ਮੋਟਰਸਾਈਕਲ ਨੂੰ ਇੰਨਾ ਦੇਖਣ ਨੂੰ ਦਿਲ ਕਰੇ, ਉਹ ਜਦੋਂ ਲਿਆਂਦਾ ਨਾ ਖਲੋਰਿਆ ਤੋਂ ਕੱਲਾ ਜਿਹਾ ਲੱਗੇ, ਮੈਂ ਹੁਣ ਉਹਨੂੰ ਧੋ ਕੇ ਏਦਾਂ ਹੀ ਸਵਾਰ ਕੇ ਰੱਖ ਦੇਣਾ। ਫਿਰ
ਇੱਕ ਵਾਰੀ
ਨਹੀਂ ਨਹੀਂ, ਆਪਾਂ ਵਾ- ਹੁਣ ਗਰਮੀ ਆ ਗਈ, ਮੋਟਰਸਾਈਕਲ ਖੜਾ ਕਰ ਦੇਣਾ,
ਗੱਡੀ ਖੜੀ ਕਰ ਦੇਣੀ
ਤੇ ਘੁੰਮਿਆ ਆਇਓ ਇੱਕ ਵਾਰੀ ਫੇਰ।
ਗੱਡੀ ਖੜੀ ਕਰ ਦੇਣੀ, ਮੋਟਰਸਾਈਕਲ 'ਤੇ ਘੁੰਮਣਾ।
ਹਾਂ, ਘੁੰਮਿਆ ਆਇਓ, ਖਿਲਾਇਓ ਮੜੇ ਗੋਲ ਗੱਪੇ, ਕੁੜੀਆਂ ਦੇ ਫੇਵਰੇਟ,
ਹੁਣ ਜਾਇਆ ਕਰ।
ਉਧਰ ਨੂੰ ਕਰ ਯਾਰ
ਇਹ ਨਹੀਂ ਹੋਣਾ ਬਿੱਕੂ ਕੀ
ਗੋਲ ਗੱਪੇ।
ਕੁੜੀਆਂ ਦੇ ਫੇਵਰੇਟ।
ਗੋਲ ਗੱਪੇ।
ਪਹਿਲਾਂ ਹੀ ਕਹਿੰਦਾ ਮੈਂ ਦੁੱਧੂ ਪੀਣਾ, ਠੀਕ ਆ, ਮੈਂ ਕਿਹਾ ਉਹ ਪਿੱਛੇ ਜਾ ਕੇ ਪੀਣਾ ਪੈਣਾ।
ਹੂੰ ਹੂੰ
ਹੁਣ ਕਹਿੰਦਾ ਮੈਂ ਪਾਣੀ
ਦੁੱਧ ਵੀ
ਆ ਦੇ
ਪੀਣਾ।
ਪ੍ਰੀਤ ਖਤਮ ਹੋ ਗਿਆ ਸੀ।
ਆ ਦੇ
ਖਤਮ ਹੋ ਗਿਆ, ਚੱਲ ਰਾਹ ਚੋਂ ਲੈ ਲੈਣੇ ਫਿਰ।
ਮੈਂ ਪੀ ਲਵਾਂ, ਮੈਂ ਪੀ ਲਵਾਂ।
ਦੇਖ
ਲੋ, ਉਹ ਚੀਜ਼ ਨਹੀਂ, ਤੁਸੀਂ ਨਾ ਬੋਲੋ।
ਹਾਂਜੀ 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 ਹਾਂਜੀ।
ਅੱਜ ਵਿਕਰਮ ਦੀ ਠਿੱਪ ਲੱਥ ਗਈ, ਮੇਰੀ ਵੀ ਲੱਥ ਗਈ ਆ।
ਅੱਜ ਤਿੰਨੇ ਕੁੜੀਆਂ ਜਲੂਸ ਕੱਢੀ ਜਾਂਦੀਆਂ ਮੇਰਾ, ਮੇਰੇ ਦਿਵਾਲੇ
ਅਸੀਂ ਪਹਿਲਾਂ ਜਿੱਤ ਗਏ ਆ।
ਨਿਕਲਣ ਦੋ ਆਹ ਧੱਕੇ ਨਾਲ।
ਮੇਰੇ ਦਿਵਾਲੇ ਹੋਏ ਅੱਜ,
ਆ ਵਿਕਰਮ ਵਾਲੇ
ਹੈਨਾ?
ਹੋਰ ਕੀ,
ਤੁਹਾਡੇ ਘਰ ਤੇ ਵੀ ਦੇਖਦਾ ਨਾ ਸਾਡਾ ਬਲੌਗ?
ਹੋਰ ਕੀ, ਮੇਰੇ ਘਰ ਦੇ ਵੀ ਦੇਖਦੇ ਰਹਿੰਦੇ ਆ।
ਹਾਂ ਠੀਕ ਆ। ਆਂਟੀ ਉਹਨਾਂ ਨੂੰ ਸਤਿ ਸ੍ਰੀ ਅਕਾਲ,
ਮੈਂ ਵੀ ਮੈਂ ਵੀ ਮੈਂ ਵੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਡੇ ਵੱਲੋਂ। ਜਿਹੜੇ ਨਵੇਂ ਸਬਸਕ੍ਰਾਈਬ ਸਬਸਕ੍ਰਾਈਬਰ ਜੁੜੇ ਉਹਨਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਬਸਕ੍ਰਾਈਬਰ।
ਸਬਸਕ੍ਰਾਈਬਰ ਤੇ ਮੈਂ ਕੀ ਕਹਿੰਦਾ ਹੁੰਦਾ
ਆਹ ਤੁਹਾਡੀ ਫੇਰ ਲੈ
ਉਹ ਸਬਸਕ੍ਰਾਈਬਰ।
ਸਬਸਕ੍ਰਾਈਬਰ। ਮੈਨੂੰ ਵੀ ਨਹੀਂ ਕਹਿਣਾ ਹੁੰਦਾ, ਕੋਈ ਟੈਨਸ਼ਨ ਨਹੀਂ, ਜੋ ਵੀ ਜੋ ਵੀ ਆ,
ਚੱਲ ਕੋਈ ਗੱਲ ਨੀ, ਜੋ ਵੀ ਆ
ਹੋਰ ਹੋਰ ਜੋ ਵੀ ਆ।
ਸਿੱਧਾ ਕਹੋ, ਇੰਸਟਾ ਵਾਂਗੂ ਫੋਲੋ ਫੋਲੋਵਰ।
ਸਬਸਕ੍ਰਾਈਬ। ਹਾਂ, ਜਿੱਦਾਂ ਇੰਸਟਾ ਤੇ ਸਾਨੂੰ ਫੋਲੋ ਕਰਦੇ, ਉਦਾਂ ਹੀ ਇੱਥੇ ਵੀ ਕਰ ਲਓ YouTube ਤੇ।
ਹਾਂ,
ਨਹੀਂ, ਇਹ ਕਿਉਂ ਟੱਲੀ ਵਜਾ ਦੇ।
ਟੱਲੀ ਟੱਲੀ ਵੀ ਆ ਦਿਓ,
ਟਨ ਟਨ ਟਨ
ਵੱਜ ਗਈ ਟੱਲੀ।
ਟਨ ਟਨ ਟਨ।
ਲੋ ਜੀ, ਆਪਾਂ ਆ ਗਏ ਆ ਲਵਲੀ। ਲਵਲੀ ਤੋਂ ਵੀ ਬਹੁਤ ਜਣੇ ਬਲੌਗ ਦੇਖਦੇ ਆ ਲਵਲੀ।
ਲਵਲੀ ਤੋਂ ਉਹ ਕੁੜੀ ਸੀ ਜਿਹੜੀ ਗ੍ਰੀਨ ਜਿਹਾ ਸੂਟ ਪਾਇਆ ਸੀ, ਉਹ ਲਵਲੀ ਦੀ ਆ।
ਹਾਂ, ਅੱਛਾ, ਲਵਲੀ ਦੀ ਕੁੜੀ ਉਹ, ਠੀਕ ਆ, ਜਿਹੜੀ ਤੁਹਾਡੇ ਨਾਲ ਸੀ ਨਾ ਜਿਹੜੀ।
ਹਾਂਜੀ, ਗ੍ਰੀਨ ਜੇ ਜਿਹੜੇ, ਹਾਂਜੀ, ਸ਼ਰੀਫ ਜੀ।
ਓਕੇ ਓਕੇ, ਠੀਕ ਆ ਠੀਕ ਆ।
ਆ ਦੇ ਕਿੱਧਰ ਦੀ ਲੈ ਕੇ ਗੱਡੀ ਲੰਘਿਆ ਭਾਈ।
ਉਹ ਉੜਦੇ ਹੀ ਆਉਂਦੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਤਾਂ ਹੀ ਮੈਂ ਤੈਨੂੰ ਕਹਿੰਦੀ ਵਿਕਰਮ,
ਦੇਖਿਆ ਕਿੰਨੀ ਜਲਦੀ ਲੈ ਕੇ ਆਇਆ ਗੱਡੀ।
ਹਾਈਵੇ।
ਗੱਡੀ ਸਹੀ ਤਰੀਕੇ ਨਾਲ ਹੀ ਚਲਾਇਆ ਕਰੋ।
ਆਪਾਂ ਵੀ ਤਾਂ ਫੋਨ ਹੀ ਚਲਾਈ ਜਾਂਦੇ ਗੱਡੀ 'ਚ, ਪਰ ਮੈਂ ਤਾਂ ਫੋਨ ਹੁਣ ਫੜਿਆ, ਮੈਂ ਨਹੀਂ ਫੜਿਆ ਫੋਨ।
ਨਹੀਂ ਨਹੀਂ, ਤੁਸੀਂ ਚਲਾਈ।
ਪਹਿਲਾਂ ਤਾਂ ਨਹੀਂ ਪੜਿਆ ਗੱਡੀ।
ਮੈਨੂੰ ਕੀ ਕਰਦਾ ਆ, ਮੈਨੂੰ ਬਹੁਤ।
ਹਾਂਜੀ, ਕੀ ਚੱਲ ਰਿਹਾ? ਸ਼ੂਟਿੰਗ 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 ਚੱਲ ਰਹੀ ਹੈ। ਕਾਕਾ ਸਾਡਾ ਵਿੱਚ ਰਹਿ ਗਿਆ। ਲਓ ਜੀ, ਸ਼ੂਟਿੰਗ ਸ਼ੂਟਿੰਗ ਹੋ ਰਹੀ ਹੈ ਜੀ। ਇੱਧਰ ਦੇਖੋ ਸਾਡੇ ਕੈਮਰਾਮੈਨ, ਕੈਮਰਾਮੈਨ ਬੜੇ ਤਗੜੇ ਆ ਸਾਡੇ।
ਹਾਂਜੀ, ਡੋਡੋ ਡੋਡੋ ਕਿੱਥੇ ਆ?
ਦੁੱਧ ਦੁੱਧ ਦਿਖਾ ਦੱਸ ਦੁੱਧ ਦੁੱਧ ਕਿੱਥੇ
ਕਿੱਥੇ ਆ ਡੋਡੋ? ਓ
ਉੱਪਰ
ਕਾਕਾ ਸਾਡਾ ਗੱਡੀ 'ਚ ਹੀ ਬਿਠਾਤਾ। ਮੰਮਾ ਪਾਪਾ ਸ਼ੂਟਿੰਗ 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 ਕਰਦੇ ਆ। ਅਸੀਂ ਡੋਡੋ ਲੈ ਕੇ ਆਉਂਦੇ ਆ, ਠੀਕ ਆ? ਲੋ ਜੀ, ਸ਼ੂਟਿੰਗ ਲਈ ਸਟਰਗਲ। ਓ ਮਾਈ ਗॉड। ਭਾਜੀ ਹੁਣੀ ਰੋਡ ਤੇ ਹੀ ਸ਼ੂਟਿੰਗ ਕਰਨ ਡਏ ਨੇ, ਐਡੀ ਦੂਰ ਚਲੇ ਗਏ। ਓਏ ਹੋਏ, ਰੋਡਵੇਜ਼ ਬੱਸ ਨੇ ਕੰਮ ਖਰਾਬ ਕਰਤਾ। ਹਾਂਜੀ ਕੈਮਰਾਮੈਨ ਸਾਹਿਬ, ਕੈਮਰਾਮੈਨ ਬੜੇ ਤਗੜੇ ਆ ਸਾਡੇ। ਆਹ ਦੇਖੋ,
ਆਹ ਵਧੀਆ ਬਣੀ ਹੋਣੀ ਹੈ ਨਾ? ਆ ਵਧੀਆ ਬਣੀ ਰੋਡ ਤੇ, ਬਹੁਤ ਵਧੀਆ ਬਣੀ ਹੋਣੀ ਆ।
ਵਧੀਆ ਹੀ ਬਣਦੀਆਂ।
ਯਾਰ ਦੇਖੋ, ਬਹੁਤ ਵਧੀਆ ਹੋਣੀ ਆ ਨਾ।
ਹੁਣ ਚੈਕਿੰਗ ਹੋ ਰਹੀ ਆ ਵੀ ਸਾਡੇ ਕੈਮਰਾਮੈਨ ਕੁਝ ਗਲਤ ਤਾਂ ਨਹੀਂ ਕਰ ਰਹੇ।
ਕੁਛ ਗਲਤ ਤਾਂ ਨਹੀਂ ਹੋਇਆ, ਤੁਸੀਂ ਚੈੱਕ ਕਰ ਲਓ।
ਦੇਖੋ ਦੇਖੋ, ਕੈਮਰਾਮੈਨ ਤਗੜਾ ਸਾਡਾ।
ਕੈਮਰਾ ਐਨ ਘੈਂਟ ਆ,
ਬਹੁਤ ਵਧੀਆ ਬਣੀ ਹੋਣੀ ਆ ਨਾ, ਵੇਖਿਓ।
ਬਣਾਇਆ ਹੀ ਬੜਾ ਘੈਂਟ ਆ। ਦੇਖੋ
ਕਿੱਦਾਂ ਦੀ ਬਣੀ ਆ?
ਹਾਂ, ਆ ਆ ਦੇ
ਚਲੋ carry on guys,
ਰੋਡ ਨਾਲੇ ਉੱਪਰ
ਹੈ ਨਾ।
carry on.
ਹਾਂਜੀ,
Thank you so much.
ਲੋ ਜੀ, ਆਪਾਂ ਖੜੇ ਹੋਏ ਆ ਰਾਮਾ ਮੰਡੀ ਵਾਲੇ ਮੋੜ ਤੇ, ਕਿਉਂਕਿ ਅਸੀਂ ਵੀਡੀਓ ਸ਼ੂਟ ਕਰਨੀਆਂ ਸੀਗੀਆਂ ਤੇ ਅਸੀਂ ਇੱਥੇ ਖੜੇ ਹੋਏ ਆ। ਤੇ ਦੀਦੀ ਹੁਣਾਂ ਨੇ ਪਹਿਲਾਂ ਤਾਂ ਰੁਕਣਾ ਸੀ ਫਗਵਾੜੇ ਹਨਾ ਕੱਪੜੇ ਲੈਣ ਲਈ, ਫਿਰ ਅਸੀਂ ਰੁਕਣੇ ਵਲੌਗ ਦੇ ਚੱਕਰ 'ਚ ਪਤਾ ਨਹੀਂ ਲੱਗਾ, ਅਸੀਂ ਅੱਗੇ ਨਿਕਲ ਆਏ।
ਫਿਰ ਆਪਾਂ ਸਾਨੂੰ ਪਤਾ ਨਹੀਂ ਲੱਗਾ।
ਹੁਣ ਫੇਰ ਕਹਿੰਦੇ ਮੇਰੇ ਕੱਪੜੇ ਐਡਜਸਟ ਕਰ ਲਿਓ।
ਕੱਪੜੇ ਰਹਿ ਗਏ ਕੁੜੀ ਦੇ, ਆਪਾਂ ਫਗਵਾੜੇ ਰੁਕਣਾ ਸੀ, ਜਲੰਧਰ ਵਾਲੇ ਰੋਡ ਤੇ ਆ ਕੇ ਕਹਿੰਦੇ
ਨਾ ਕਰੋ, ਦੀਦੀ ਨੇ ਬੋਲਣ ਲੱਗ ਪੈਣਾ, ਉਹਨੇ ਕੋਈ ਨਾ ਬੋਲਣ ਲੱਗ ਪੈਣਾ। ਸੱਚੀ ਭਗਾਈ ਕਰਾਉਂਦੇ ਤੁਹਾਡੀ ਹਨਾ, ਬਹੁਤ ਜ਼ਿਆਦਾ ਕਰਾਉਂਦੇ ਨਾ। ਬਹੁਤ।
ਨਾ ਕਰਿਆ ਕਰੋ ਤੰਗ ਕੁੜੀ
ਚੱਲੀਏ ਫੇਰ? ਚਲੋ ਚਲੋ ਗਾਇਸ, ਚੱਲੀਏ। ਚਲੋ ਚਲੀਏ ਅਸੀਂ। Bye bye.
ਓ ਜੀ ਹੁਣ ਚੱਲੇ ਆ, ਸਾਡਾ ਦਿਲ ਨਹੀਂ ਲੱਗਣਾ ਤੁਹਾਡੇ ਬਿਨਾਂ।
Bye bye. ਲਾ
ਰੌਣਕਾਂ ਲੱਗ।
ਤੁਸੀਂ ਦਿਲ ਲਾਏ ਸਾਡਾ, ਬਹੁਤ ਰੌਣਕਾਂ ਲਾਈਆਂ।
ਲਿਓ ਹੁਣ ਔਖਾ ਸੌਖਾ, ਔਖਾ ਸੌਖਾ ਲਾ ਹੀ ਲਿਓ ਯਾਰ, ਲਾ ਲਿਓ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਨੂੰ ਪਿਆਰ ਬਖਸ਼ਿਆ ਤੇ ਸਾਨੂੰ ਸਬਸਕ੍ਰਾਈਬ ਵੀ ਕੀਤਾ, ਬੈਲ ਆਈਕਨ ਵੀ ਦਬਾਇਆ, ਆ ਜੋ ਵੀ ਹੁੰਦਾ, ਚਲੋ ਜੋ ਵੀ ਹੁੰਦਾ ਨਾ ਉਹ ਵੀ ਕੀਤਾ, ਤੇ ਸਨੈਪਚੈਟ ਤੇ ਵਿਕਰਮ ਨੱਬੇ ਬਾਹਠ ਆਈਡੀ ਨੂੰ ਉਹ ਵੀ ਫੋਲੋ ਕੀਤਾ ਹਨਾ, ਤੇ ਇੰਸਟਾਗ੍ਰਾਮ ਤੇ ਫੋਲੋ ਕੀਤਾ ਨਾ, ਤੁਹਾਡਾ ਧੰਨਵਾਦ।
ਉਹ ਕੋਈ ਨਹੀਂ, ਨਹੀਂ ਨਹੀਂ, ਸਬਸਕ੍ਰਾਈਬ। ਹਾਂਜੀ ਹਾਂਜੀ।
ਤੇ ਹੁਣ ਆਓ ਜਾਂਦਾ ਰਾਹ,
ਹਾਏ, ਕੱਢਣ ਨੂੰ ਫਿਰਦੇ ਆ, ਫਿਰਦੇ ਆ।
ਮੇਰੀ ਵੀ ਲਾਭਾ ਕੀਤੀ, ਮੈਂ ਵੀ ਮੈਂ ਕਿਹਾ ਮੈਂ ਕਿਹਾ ਮੈਂ ਵੀ ਮਾੜੀ ਟਰੋਲ ਕਰ ਲਵਾਂ।
ਉਹ ਚੱਲਦਾ ਰਾਹ।
ਮੈਂ ਕਿਹਾ ਚਲੋ ਤੁਸੀਂ ਮਜ਼ਾਕ ਕੀਤਾ, ਮੈਂ ਵੀ ਕਰ ਲਿਆ।
ਕੋਈ ਨਾ, ਇੰਨਾ ਕੁ ਚੱਲਦਾ ਹੀ ਰਹਿੰਦਾ ਹੁੰਦਾ ਆ।
ਚਲੋ ਕੋਈ ਗੱਲ ਨਹੀਂ।
ਹਾਂ, ਨਹੀਂ ਖੁੱਲਦਾ ਪਿਆ।
ਆਵਾਂ ਮੈਂ ਵੀ ਬਾਹਰ?
ਖੁੱਲ ਗਿਆ।
ਨਹੀਂ, ਦੇਖ ਲਓ।
ਚਲੋ ਬਹੁਤ ਵਧੀਆ ਲੱਗਾ ਮਿਲ ਕੇ, ਚੰਗੀਆਂ ਕੁੜੀਆਂ।
ਅੱਜ ਸਾਨੂੰ ਗੱਡੀ ਦੀ
ਖੋਲਿਆ ਨਹੀਂ ਹੈਗਾ ਹੁਣ ਦੇਖਿਓ, ਹੁਣ ਹੁਣ ਖੋਲਿਆ।
ਨਹੀਂ।
ਹਾਂ ਪੁੱਤ ਆਇਆ, ਚੱਲੇ ਹੋ ਹੁਣ?
ਕਾਜਲ ਹੋਣੀ ਪਹੁੰਚ ਕਾਜਲ ਹੋਣੀ ਪਹੁੰਚ ਗਈਆਂ।
ਹਾਂਜੀ,
ਲੋ ਜੀ ਹੁਣ ਚੱਲੇ ਆ।
ਬੜੇ ਆਟੋ ਲਾਉਂਗੇ,
ਤੱਲਣ ਚੌਂਕ, ਤੱਲਣ ਚੌਂਕ।
ਆਟੋ ਲਾਉਂਗੇ।
ਰੋਣਾ ਨਹੀਂ, ਰੋਣਾ ਨਹੀਂ।
ਰੋਣਾ ਨਹੀਂ ਤੁਸੀਂ,
ਮੇਰਾ ਬੁੱਗਾ, ਹਾਏ ਮੇਰਾ ਬੁੱਗਾ।
ਰੋਣਾ ਨਹੀਂ ਹੈਗਾ।
ਮਨ ਲੱਗ ਗਿਆ ਸੀ। ਕੀ ਹੋਇਆ?
ਚਲੋ ਠੀਕ ਆ, ਬਾਏ। ਹਾਏ, ਬਹੁਤ ਯਾਦ ਆਉਣੀ ਤੁਹਾਡੀ, ਬਹੁਤ ਸ਼ਰਾਰਤਾਂ ਕੀਤੀਆਂ।
ਓਏ ਡੋਡੋ ਡੋਡੋ ਡੋਡੋ
ਤੁਹਾਡਾ ਵੀ ਧੰਨਵਾਦ।
ਆ ਡੋਡੋ ਦੇਖਦਾ,
ਡੋਡੋ
ਡੋਡੋ ਡੋਡੋ, ਅਸੀਂ ਇਹਨੂੰ ਲੈ ਕੇ ਚੱਲੇ ਆ।
ਡੋਡੋ ਦੇਖਦਾ। ਲੈ ਜਾਓ, ਲੈ ਜਾਓ।
ਚਲੀਏ ਸਾਡੇ ਨਾਲ।
ਮਨਵੀਰ ਜਾਣਾ
ਡੋਡੋ ਕਿੰਨੇ ਸੋਹਣੇ ਖਾਣਾ ਆਇਆ।
ਜਾਣਾ।
ਜਾਣਾ ਹੁਣ ਕਰ ਦੇਣੀ ਬਾਏ।
ਇਹਨਾਂ ਦੇ ਘਰੇ ਇਹਨਾਂ ਦੇ ਘਰੇ ਦੋ ਡੌਗੀ ਰੱਖੇ ਆ, ਡੋਡੋ ਵੀ ਰੱਖੇ ਆ।
ਬਾਏ ਬਾਏ ਸਾਰਿਆਂ ਨੂੰ, ਅਸੀਂ ਚੱਲੇ ਤੁਹਾਡਾ ਡੋਡੋ ਲੈ ਕੇ।
ਤੇ ਮਨਵੀਰ ਨੂੰ ਤੁਸੀਂ
ਕਹਿੰਦਾ ਨਹੀਂ, ਮੈਂ ਨਹੀਂ ਜਾਣਾ ਮੰਮਾ ਹੁਣ ਤੂੰ।
ਬਾਏ ਠੀਕ ਆ ਦੀਦੀ, ਧਿਆਨ ਰੱਖਿਓ ਆਪਣਾ, ਠੀਕ ਆ?
ਬਾਏ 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 ਆਂਟੀ, ਬਾਏ
ਰੋਟੀ ਪਾਣੀ ਟਾਈਮ ਸਿਰ ਖਾਇਆ ਕਰੋ।
ਠੀਕ ਹੈ, ਤੁਸੀਂ ਵੀ ਖਾਇਆ ਕਰੋ।
ਲੋ ਜੀ, ਪ੍ਰੀਤ ਦੀਆਂ ਭੈਣਾਂ ਚੱਲੀਆਂ ਆ।
Bye bye bye.
Okay bye,
Hoshiarpur ਨੂੰ ਆ ਜਾਇਓ ਹੁਣ।
ਆਵਾਂਗੇ ਪੱਕਾ।
ਉਧਰ ਨੂੰ ਨਹੀਂ ਜਾਣਾ। ਸੋਹਣਾ ਜਿਹਾ, ਸੋਹਣਾ ਜਿਹਾ, ਸੋਹਣਾ ਮੋਹਣਾ ਮੇਰਾ ਬੁੱਗਾ।
ਰੋਈ ਸੀ ਨਾ ਇਸ ਕਰਕੇ। ਅੱਲਾ ਕਰੇ ਕਹਿੰਦੇ ਜਿਆਦਾ ਫੇਵਰਟ ਲੱਗਦੀ ਆ।
Bye bye guys, bye.
bye.
Bye, okay, ਖਿਆਲ ਰੱਖਿਓ, ਧਿਆਨ ਨਾਲ ਜਾਇਓ। ਓਏ ਓਏ ਇੱਧਰ ਆ। ਚਲੋ ਠੀਕ ਆ, ਓਕੇ। ਚਲੋ ਬੈਠੋ ਵੀ ਸਾਰੇ ਜਣੇ, ਚੱਲੀਏ ਘਰੇ। ਚਲੋ ਬਹਿ ਜਾਓ।
ਕਿੱਥੇ ਜਾਣਾ?
ਮਨੂ ਓਏ, ਉਹ ਤਾਂ ਘਰ ਨੂੰ ਜਾਣਾ ਆਪਾਂ।
ਚੱਲ ਗਿਆ ਪਤਾ ਹੋਰ ਬਾਏ।
ਕਹਿੰਦਾ ਆ ਜਾਓ, ਆਏ
ਕਹਿੰਦੇ ਆ ਜਾਓ।
ਭੂਈ ਆ ਜਾਓ ਪੁੱਤ, ਭੂਆ ਨੇ ਜਾਣਾ ਆ, ਭੂਈ ਨੇ ਜਾਣਾ ਸੀ ਪੁੱਤ। ਕੋਈ ਨਾ, ਭੂਈ ਨੂੰ ਫੇਰ ਮਿਲਾਵਾਂਗੇ ਤੈਨੂੰ। ਚਲੋ ਚੱਲੀਏ।